ਸਵਾਗਤ ਹੈ ਦੋਸਤੋ ਤੁਹਾਡਾ, ਮੈਂ bhupinder singh sajjan। ਦੋਸਤੋ, ਸੋਸ਼ਲ ਮੀਡੀਆ ਤੇ ਚਰਚਾ ਹੋ ਰਹੀ ਹੈ ਕਿ ਪੰਜਾਬ ਦੇ ਲੋਕ ਇੱਕ ਵਾਰ ਫਿਰ ਇੱਕ ਹੋਰ ਜੰਗ ਦੇ ਵਾਸਤੇ ਤਿਆਰ ਰਹਿਣ। ਇੱਕ ਹੋਰ ਜੰਗ ਦੇ ਵਾਸਤੇ ਪੰਜਾਬੀਆਂ ਨੂੰ ਤਿਆਰ ਰਹਿਣ ਦੀ ਕਿਉਂ ਜ਼ਰੂਰਤ ਹੈ ਭਲਾ? ਕਿਉਂ ਇਹ ਗੱਲ ਕਹੀ ਜਾ ਰਹੀ ਹੈ? ਦਰਅਸਲ ਉਹਦੀ ਇੱਕ ਖਾਸ ਵਜ੍ਹਾ ਹੈ। ਕੇਂਦਰ ਦੀ ਸਰਕਾਰ ਪੰਜਾਬ ਦੇ ਉੱਪਰ ਇੱਕ ਹੋਰ ਡਾਕਾ ਮਾਰਨ ਜਾ ਰਹੀ ਹੈ। chandigarh, ਜਿਹਨੂੰ ਕਿ ਪੰਜਾਬ ਤੋਂ ਪੂਰੀ ਤਰ੍ਹਾਂ ਖੋਹਣ ਦੀ ਤਿਆਰੀ ਕਰ ਚੁੱਕੀ ਹੈ ਕੇਂਦਰ ਦੀ ਸਰਕਾਰ। ਕੀ ਕੇਂਦਰ ਦੀ ਸਰਕਾਰ ਪੰਜਾਬ ਦੇ ਕੋਲੋਂ chandigarh ਨੂੰ ਪੂਰੀ ਤਰ੍ਹਾਂ ਖੋਹ ਲਊਗੀ? ਇੱਕ ਇਹ ਸਵਾਲ ਹੈਗਾ। ਕੀ ਵਾਕਈ ਉਹ ਚਾਹੁੰਦੀ ਹੈ ਕੇਂਦਰ ਦੀ ਸਰਕਾਰ ਕਿ chandigarh ਪੰਜਾਬ ਦੇ ਕੋਲੋਂ ਆਪਾਂ ਪੂਰੀ ਤਰ੍ਹਾਂ ਖੋਹ ਹੀ ਲੈਣਾ ਆ ਤੇ chandigarh ਦਾ ਪੂਰਾ ਕੰਟਰੋਲ ਆਪਣੇ ਹੱਥਾਂ ਦੇ ਵਿੱਚ ਰੱਖਣਾ? ਇੱਕ ਇਹ ਸਵਾਲ ਹੈਗਾ। ਤੀਸਰਾ ਸਵਾਲ ਇੱਕ ਇਹ ਹੈਗਾ ਕਿ ਕੇਂਦਰ ਦੀ ਸਰਕਾਰ ਐਦਾਂ ਸਾਰਾ ਕੁਝ ਕਰਦੀ ਕਿਉਂ ਆ, ਜਦੋਂ ਕਿ ਕੇਂਦਰ ਦੀ ਸਰਕਾਰ ਨੂੰ ਵੀ ਤਾਂ ਪਤਾ ਹੋਣਾ ਚਾਹੀਦਾ ਨਾ ਕਿ ਮੂਹਰੇ 2027 ਦੇ ਇਲੈਕਸ਼ਨ ਆਉਣੇ ਆ, ਪੰਜਾਬ ਦੇ ਵਿੱਚ ਵੀ ਚੋਣਾਂ ਹੋਣੀਆਂ ਨੇ ਔਰ ਉਹਨਾਂ ਦੀ ਆਪਣੀ ਪਾਰਟੀ ਉਹ ਕਈ ਵਾਰ ਕਹਿ ਚੁੱਕਿਆ ਕਿ ਪੰਜਾਬ ਦੇ ਵਿੱਚ ਆਪਾਂ ਆਪਣੇ ਦਮ ਤੇ ਚੋਣਾਂ ਲੜਾਂਗੇ। ਐਦਾਂ ਫਿਰ ਪੰਜਾਬੀਆਂ ਦੀਆਂ ਵੋਟਾਂ ਕਿੱਦਾਂ ਪੈ ਜਾਣਗੀਆਂ ਇਹਨਾਂ ਨੂੰ? ਇਹ ਵੀ ਇੱਕ ਬਹੁਤ ਵੱਡਾ ਸਵਾਲ ਹੈਗਾ ਵੀ ਉਹਦੇ ਬਾਵਜੂਦ ਵੀ ਉਹ ਵੋਟਾਂ ਦੀ ਪਰਵਾਹ ਵੀ ਨਹੀਂ ਕਰਦੇ ਪਏ, ਫਿਰ ਵੀ ਉਹ ਪੰਜਾਬੀਆਂ ਨੂੰ ਗੁੱਸੇ ਕਰਕੇ, ਪੰਜਾਬੀਆਂ ਨੂੰ ਰੁਸਾ ਕੇ ਤੇ chandigarh ਤੁਹਾਡੇ ਕੋਲੋਂ ਖੋਹਣ ਦੇ ਵਾਸਤੇ ਤਿਆਰੀ ਕਰੀ ਬੈਠੇ ਹੋਣ, ਕਿਉਂ ਭਲਾ? ਇਹ ਇੱਕ ਬਹੁਤ ਵੱਡਾ ਅਹਿਮ ਸਵਾਲ ਹੈਗਾ। ਆਪਾਂ ਥੋੜ੍ਹੀ ਜਿਹੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਜਿੰਨੀ ਕੁ ਮੈਨੂੰ ਸਮਝ ਹੈਗੀ ਆ ਮੈਂ ਉਨੀ ਕੁ ਗੱਲ ਕਰੂੰਗਾ ਔਰ ਜਿੰਨੇ ਵੀ ਤੁਸੀਂ ਸੱਜਣ ਗੱਲਬਾਤ ਨੂੰ ਸੁਣ ਰਹੇ ਹੋ, ਤੁਸੀਂ ਵੀ ਆਪਣੀ ਰਾਏ ਦੇਣ ਦੀ ਜ਼ਰੂਰ ਕੋਸ਼ਿਸ਼ ਕਰਿਓ। ਹਰ ਇੱਕ ਬੰਦੇ ਦਾ ਆਪੋ ਆਪਣਾ ਨਜ਼ਰੀਆ ਹੁੰਦਾ ਹੈਗਾ, ਕੋਈ ਵੀ ਜਿਹੜੀ ਆਸੇ-ਪਾਸੇ ਘਟਨਾ ਵਾਪਰਦੀ ਆ ਉਸ ਘਟਨਾ ਨੂੰ ਵੇਖਣ ਦਾ ਔਰ ਉਹਨੂੰ ਸਮਝਣ ਦਾ ਔਰ ਸਮਝਣ ਤੋਂ ਬਾਅਦ ਫਿਰ ਉਹਦੇ ਉੱਤੇ ਗੱਲ ਕਰਨ ਦਾ। ਸੋ ਤੁਹਾਡਾ ਆਪਣਾ ਇੱਕ ਤਰੀਕਾ ਹੋ ਸਕਦਾ ਹੈਗਾ। ਹੋਇਆ ਕੀ ਹੈਗਾ ਹੁਣ ਕੇਂਦਰ ਦੀ ਸਰਕਾਰ ਨੇ ਹੁਣ ਨਵਾਂ ਕੀਤਾ ਕੀ ਹੈਗਾ? ਦਰਅਸਲ ਜਦੋਂ ਹੁਣ ਆਉਂਦਾ ਇੱਕ ਸੈਸ਼ਨ ਸ਼ੁਰੂ ਹੋਣਾ ਹੈਗਾ ਦਸੰਬਰ ਦੀ ਪਹਿਲੀ ਤਰੀਕ ਨੂੰ, ਉਸ ਸੈਸ਼ਨ ਦੇ ਵਿੱਚ ਉਹਨਾਂ ਨੇ ਇੱਕ ਬਿੱਲ, ਜਿਹੜਾ ਕਿ ਇਹ ਸੰਵਿਧਾਨ 131ਵਾਂ ਸੋਧ ਬਿੱਲ 2025 ਹੈਗਾ ਇਹ, ਉਹਦੇ ਤਹਿਤ ਹੋਣਾ ਕੀ ਹੈਗਾ, ਇਹ ਜਿਹੜਾ ਬਿੱਲ ਹੈਗਾ, ਤੁਹਾਨੂੰ ਯਾਦ ਆ ਪਿੱਛੇ ਜਿਹੇ ਇਹਨਾਂ ਨੇ ਕਾਲੇ ਕਾਨੂੰਨ, ਜਿਹਨਾਂ ਨੂੰ ਆਪਾਂ ਕਹਿੰਦੇ ਕਾਲੇ ਆ, ਪਰ ਉਹ ਨਹੀਂ ਕਹਿੰਦੇ ਵੀ ਕਾਲੇ, ਉਹ ਕਹਿੰਦੇ ਵੀ ਕਾਨੂੰਨ ਚਿੱਟੇ ਹੀ ਸੀਗੇ ਤੇ ਹੁਣ ਪੰਜਾਬ ਦੇ ਜਾਂ ਹੋਰ ਵੱਖ-ਵੱਖ ਸੂਬਿਆਂ ਦੇ ਲੋਕਾਂ ਨੂੰ ਕਹਿੰਦੇ ਸਮਝ ਨਹੀਂ ਆਈ ਬਹੁਤਿਆਂ ਨੂੰ, ਜਾਂ ਆਪਾਂ ਸਮਝਾ ਨਹੀਂ ਸਕੇ, ਇਸ ਕਰਕੇ ਕਹਿੰਦੇ ਚਲੋ ਆਪਾਂ ਇਹ ਬਿੱਲ ਵਾਪਸ ਲੈ ਲੈਂਦੇ ਹਾਂ। ਕਾਨੂੰਨ ਬਣ ਗਏ ਸੀ ਬਕਾਇਦਾ, ਉਹ ਜਿਹੜੇ ਬਿੱਲ ਸੀਗੇ ਬਕਾਇਦਾ ਕਾਨੂੰਨ ਬਣ ਗਏ ਸੀਗੇ। ਪਰ ਗੁਰੂ ਪਿਆਰੇ ਖਾਲਸਾ ਜੀ ਨੇ ਔਰ ਪੰਜਾਬ ਦੇ ਲੋਕਾਂ ਨੇ, ਹੋਰ ਸੂਬੇ ਦੇ ਲੋਕਾਂ ਨੇ ਮਿਲ ਜੁਲ ਕੇ ਸ਼ਿੱਦਤ ਦੇ ਨਾਲ, ਐਨ ਦ੍ਰਿੜ ਇਰਾਦੇ ਦੇ ਨਾਲ sangharsh ਕੀਤਾ ਤੇ ਉਹ ਵਾਪਸ ਕਰਵਾਤੇ ਸੀਗੇ। ਔਰ ਉਹਨਾਂ ਨੇ ਇਹ ਕਹਿ ਕੇ ਵਾਪਸ ਲਏ ਆ, ਕਹਿੰਦੇ ਵੀ ਇਹਨਾਂ ਨੂੰ ਹਾਲੇ ਸਮਝ ਨਹੀਂ ਹੈ, ਜਦੋਂ ਸਮਝ ਆਉਂਗੀ ਅਸੀਂ ਦੁਬਾਰਾ ਫਿਰ ਸਮਝਾ ਲਾਂਗੇ। ਚਲੋ ਖੈਰ, ਇੱਦਾਂ ਹੀ ਇਹ ਜਿਹੜਾ ਇੱਕ ਬਿੱਲ ਹੈਗਾ ਆ, ਹੁਣ ਇਹ ਬਿੱਲ ਲੈ ਕੇ ਆਉਂਦੇ ਆ, ਇਹਦੇ ਨਾਲ ਹੋਣਾ ਕੀ ਹੈਗਾ? ਇਸ ਵੇਲੇ ਜਿਹੜਾ ਪੰਜਾਬ ਦੀ ਰਾਜਧਾਨੀ ਆਪਾਂ ਕਹਿੰਦੇ ਹਾਂ ਵੀ chandigarh, ਔਰ chandigarh ਪੰਜਾਬ ਤੋਂ ਬਾਹਰ ਆਪਾਂ ਇਹ ਲਫ਼ਜ਼ ਵੀ ਕਹਿੰਦੇ ਹਾਂ।
ਪਰ ਫਿਰ ਵੀ ਪੰਜਾਬ ਦੇ ਨਾਲ chandigarh ਕਿੱਦਾਂ ਜੁੜਿਆ ਹੋਇਆ ਆ? ਕਿਉਂਕਿ chandigarh ਦਾ ਜਿਹੜਾ ਵੀ ਹੈਗਾ ਆ, ਮੈਂ ਤੁਹਾਨੂੰ ਥੋੜ੍ਹਾ ਥੋੜ੍ਹਾ ਜਿੰਨੀ ਕੁ ਮੈਨੂੰ ਸਮਝ ਹੈਗੀ ਸਮਝਾਉਣ ਦੀ ਕੋਸ਼ਿਸ਼ ਕਰੂੰਗਾ, ਬਾਕੀ ਤੁਸੀਂ ਆਪ ਸਾਰੇ ਜਣੇ ਸਿਆਣੇ ਹੈਗੇ ਹੋ, ਤੁਸੀਂ ਵੀ ਜ਼ਰੂਰ ਇਹਨੂੰ ਮੈਨੂੰ ਲੱਗਦਾ ਕਿ ਗੱਲ ਨੂੰ ਸਮਝ ਜਾਓਗੇ ਜੇ ਮੈਂ ਕਿਤੇ ਕੋਈ ਉੱਕ ਗਿਆ ਤਾਂ। ਇਹ ਜਿਹੜਾ ਸੰਵਿਧਾਨ ਹੈਗਾ 131ਵਾਂ ਸੋਧ ਬਿੱਲ, ਜਿਹੜਾ ਕਿ chandigarh ਯੂਨੀਅਨ ਟੈਰੀਟਰੀ, ਜਿਹਨੂੰ ਆਪਾਂ ਸ਼ਾਰਟ ਦੇ ਵਿੱਚ UT ਕਹਿੰਦੇ ਹੈਗੇ ਆ, ਉਹਨੂੰ ਸੰਵਿਧਾਨ ਦੇ ਅਨੁਛੇਦ 240 ਦੇ ਅਧੀਨ ਲਿਆਉਣ ਦੇ ਵਾਸਤੇ ਹੈਗਾ ਇਹ ਬਿੱਲ। ਇਹਦੇ ਨਾਲ ਹੋਊਗਾ ਕੀ ਇਸ ਬਿੱਲ ਦੇ ਆਉਣ ਦੇ ਨਾਲ ਵੀ ਜਿਹੜੀ ਮਾੜੀ ਮੋਟੀ ਤਾਕਤ ਕੋਈ ਪੰਜਾਬ ਦਾ ਗਵਰਨਰ, ਦੇਖੋ ਗਵਰਨਰ ਕੌਣ ਆ ਭਲਾ? ਪੰਜਾਬ ਦਾ, ਪੰਜਾਬ ਦੇ ਗਵਰਨਰ ਦੀ ਉੱਥੇ ਕੋਈ ਦਖਲਅੰਦਾਜ਼ੀ ਹੁਣ ਹੈਗੀ ਆ chandigarh ਦੇ ਵਿੱਚ? ਪਰ ਜਦੋਂ ਇਹ ਬਿੱਲ ਆ ਜਾਊਗਾ, ਇਹ ਬਿੱਲ ਉਹਦੇ 'ਤੇ ਰੋਕ ਲਾ ਦੂੰਗਾ। ਇਹ ਬਿੱਲ ਜੇ ਪਾਸ ਹੋ ਜਾਂਦਾ ਹੈਗਾ, ਉਹਦੇ ਨਾਲ ਫਿਰ ਹੋਣਾ ਕੀ ਹੈਗਾ, chandigarh ਦਾ ਪੂਰਾ ਰੱਖ ਰਖਾਵ ਜਾਂ ਐਂ ਕਹ ਲਓ ਵੀ chandigarh ਦੀ ਪੂਰੀ ਦੀ ਪੂਰੀ ਵਾਗਡੋਰ ਸਿੱਧੀ ਕੇਂਦਰ ਦੀ ਸਰਕਾਰ ਦੇ ਹੱਥ ਵਿੱਚ ਆ ਜਾਣੀ ਆ। ਐਉਂ ਕਹਿ ਲਓ ਇਹ ਬਿੱਲ ਇੱਦਾਂ ਹੈਗਾ ਜੀ। ਇਹਨੂੰ ਇੱਕ ਲਾਈਨ ਦੇ ਵਿੱਚ ਜੇ ਕਹਿਣਾ ਹੋਵੇ ਤਾਂ ਆਪਾਂ ਇੱਦਾਂ ਕਹਿ ਸਕਦੇ ਹਾਂ ਕਿ ਇਹ ਜਿਹੜਾ ਬਿੱਲ ਹੈਗਾ, ਕੇਂਦਰ ਦੀ ਸਰਕਾਰ chandigarh ਨੂੰ ਪੂਰੀ ਤਰ੍ਹਾਂ ਆਪਣੇ ਕੰਟਰੋਲ ਦੇ ਵਿੱਚ ਕਰਨ ਦੇ ਵਾਸਤੇ ਇਹ ਬਿੱਲ ਲੈ ਕੇ ਆ ਰਹੀ ਹੈ। ਪੰਜਾਬ ਦੇ ਹੱਥੋਂ chandigarh ਪੂਰੀ ਤਰ੍ਹਾਂ ਖੁੱਸ ਜਾਣਾ ਹੈਗਾ ਆ ਇਸ ਬਿੱਲ ਦੇ ਆਉਣ ਦੇ ਨਾਲ। ਇਹਦੇ ਨਾਲ ਹੋਊਗਾ ਕੀ ਫਿਰ, ਜਦੋਂ ਇਹ ਇੱਦਾਂ ਹੋ ਜਾਊਗਾ, ਜੇ ਇੱਦਾਂ ਹੋ ਗਿਆ ਤਾਂ ਫਿਰ ਜਿਹੜਾ ਭਾਰਤ ਦਾ ਰਾਸ਼ਟਰਪਤੀ ਹੁੰਦਾ ਆ, ਭਾਰਤ ਦੇ ਰਾਸ਼ਟਰਪਤੀ ਨੂੰ chandigarh ਦੇ ਵਾਸਤੇ ਕੋਈ ਵੀ ਕਾਨੂੰਨ ਬਣਾਉਣਾ ਆ, ਰੈਗੂਲੇਸ਼ਨ ਜਾਰੀ ਕਰਨਾ ਆ ਕੋਈ ਵੀ, ਅਤੇ ਉਹ ਤੋਂ ਪਹਿਲਾਂ ਵਾਲੇ ਜਿਹੜੇ ਕਾਨੂੰਨ ਪਹਿਲਾਂ ਤੋਂ ਬਣੇ ਹੋਏ ਆ ਉਹਨਾਂ ਨੂੰ ਰੱਦ ਕਰਨਾ ਹੋਊਗਾ ਜੇ, ਤਾਂ ਉਹ ਰਾਸ਼ਟਰਪਤੀ ਦੇ ਕੋਲ ਪੂਰਨ ਆਜ਼ਾਦੀ ਹੋਊਗੀ। ਫਿਰ ਇਹ ਨਹੀਂ ਹੈਗਾ ਕਿ ਪੰਜਾਬ ਦੇ ਗਵਰਨਰ, ਹਾਲਾਂਕਿ ਜਿਹੜੇ ਪਹਿਲਾਂ ਪੰਜਾਬ ਦੇ ਗਵਰਨਰ ਇਸ ਵੇਲੇ ਹੁੰਦੇ ਵੀ ਆ, ਭਾਵੇਂ ਉਹ ਉਹਨਾਂ ਦੇ ਕੰਟਰੋਲ ਦੇ ਵਿੱਚ ਹੀ ਹੁੰਦੇ ਹੈਗੇ ਆ, ਜੇ ਇੱਦਾਂ ਹੋ ਜਾਂਦੀ ਆ ਤਾਂ ਫਿਰ ਉਹਨਾਂ ਦੀ ਆਪਣੀ ਬੋਲੀ ਬੋਲਣ ਵਾਲਾ ਜਿਹੜਾ ਵਿਚਾਲੇ ਵਿਚੋਲਾ ਹੈਗਾ ਆ, ਗਵਰਨਰ ਆਪਾਂ ਜਿਹਨੂੰ ਕਹਿੰਦੇ ਆ, ਫਿਰ ਉਹ ਵੀ ਵਿੱਚੋਂ ਨਿਕਲ ਜਾਊਗਾ। ਫਿਰ ਉਹ ਸਿੱਧਾ ਸਿੱਧਾ ਜਿਹੜਾ ਵੀ ਕਾਨੂੰਨ ਪਹਿਲਾਂ ਤੋਂ ਬਣਿਆ ਹੋਇਆ ਉਹਨੂੰ ਰੱਦ ਕਰਨਾ ਜਾਂ ਕੋਈ ਨਵੇਂ ਕਾਨੂੰਨ ਬਣਾਉਣੇ ਆ, ਰੈਗੂਲੇਸ਼ਨ ਜਾਰੀ ਕਰਨੇ ਆ, ਫਿਰ ਉਹ ਕੇਂਦਰ ਦੀ ਸਰਕਾਰ ਸਿੱਧਾ ਕਰਿਆ ਕਰੂੰਗੀ। ਰਾਸ਼ਟਰਪਤੀ ਦੇ ਕੋਲ ਇਸ ਗੱਲ ਦਾ ਅਖਤਿਆਰ ਹੋਊਗਾ। ਖੈਰ ਅੱਗੇ ਜਾਂਦੇ ਹਾਂ ਜੀ ਥੋੜ੍ਹਾ ਜਿਹਾ। ਤੋ ਇਹ ਜਿਹੜਾ ਬਿੱਲ ਹੈਗਾ ਆ, ਇਹ ਜਦੋਂ 1 ਦਸੰਬਰ ਤੋਂ ਲੈ ਕੇ 19 ਦਸੰਬਰ ਤੱਕ ਜਿਹੜਾ ਸੈਸ਼ਨ ਚੱਲਣਾ ਹੈਗਾ, ਵਿੰਟਰ ਸੈਸ਼ਨ, ਉਹਦੇ ਵਿੱਚ ਇਹਨੂੰ ਇੰਟਰੋਡਿਊਸ ਕੀਤਾ ਜਾਊਗਾ। ਇਹ ਆ ਜੀ ਉਹਨਾਂ ਦੀ ਪੂਰੀ ਦੀ ਪੂਰੀ ਤਿਆਰੀ। ਹੁਣ ਮੈਂ ਜਿਹੜੀਆਂ ਪਹਿਲਾਂ ਇੱਕ ਦੋ ਗੱਲਾਂ ਕੀਤੀਆਂ ਸੀਗੀਆਂ, ਜਿਹੜੇ ਆਹ ਸਵਾਲ ਹੈਗੇ ਆ ਬੜੇ ਅਹਿਮ, ਕਿ ਉਹ ਸੱਚਮੁੱਚ ਹੀ ਪੰਜਾਬ ਦੇ ਕੋਲੋਂ chandigarh ਨੂੰ ਖੋਹ ਲੈਣਾ ਚਾਹੁੰਦੇ ਆ? ਉਹਨਾਂ ਦਾ ਮੁੱਖ ਏਜੰਡਾ ਕੀ ਹੈਗਾ ਕੇਂਦਰ ਦੀ ਸਰਕਾਰ ਦਾ? ਮੈਨੂੰ ਲੱਗਦਾ ਕਿ ਜਦੋਂ ਸਾਨੂੰ ਇਸ ਗੱਲ ਦੀ ਸਮਝ ਆ ਜਾਂਦੀ ਆ, ਉਸ ਵੇਲੇ ਸਾਨੂੰ ਬਹੁਤ ਕੁਝ ਸਹਿਜੇ ਹੀ ਸਮਝ ਆ ਜਾਂਦਾ ਹੈਗਾ। ਉਹਨਾਂ ਦਾ ਦੇਖੋ ਮੁੱਖ ਏਜੰਡਾ ਇਹ ਆ ਕਿ ਆਪਾਂ ਇਸ ਮੁਲਕ ਨੂੰ ਹਿੰਦੂ, ਹਿੰਦੀ ਔਰ ਹਿੰਦੂ ਰਾਸ਼ਟਰ ਦੇ ਰੰਗ ਵਿੱਚ ਰੰਗ ਦੇਣਾ ਹੈ। ਇੱਕ ਰਾਸ਼ਟਰ, ਇੱਕ ਭਾਸ਼ਾ ਤੇ ਇੱਕ ਝੰਡਾ। ਉਹਦੇ ਤਹਿਤ ਉਹਨਾਂ ਦੇ ਵੱਲੋਂ ਬਹੁਤ ਸਾਰੇ ਇੱਦਾਂ ਦੇ ਕੰਮ ਕੀਤੇ ਜਾ ਰਹੇ ਆ ਜਿਹੜੇ ਕਿ ਕਈ ਵਾਰ ਬਹੁਤ ਸਾਰੇ ਲੋਕਾਂ ਨੂੰ ਸਮਝ ਵੀ ਨਹੀਂ ਆਉਂਦੇ ਹੈਗੇ, ਪਰ ਜਿਨ੍ਹਾਂ ਦੇ ਏਜੰਡੇ ਹੁੰਦੇ ਆ ਉਹ ਵੱਖ-ਵੱਖ ਢੰਗ ਤਰੀਕਿਆਂ ਨਾਲ ਉਹਨਾਂ ਏਜੰਡਿਆਂ ਨੂੰ ਲਾਗੂ ਕਰਨ ਦੇ ਵਾਸਤੇ ਯਤਨ ਕਰਦੇ ਆ। ਉਹਨਾਂ ਦੇ ਕੋਲ ਬਹੁਤ ਸਾਰੇ ਕੰਮ ਇੱਦਾਂ ਦੇ ਹੁੰਦੇ ਆ ਕਰਨ ਵਾਲੇ ਜਿਹੜੇ ਉਹਨਾਂ ਨੇ ਸਿੱਧਾ ਐਨ ਟਣਕਾ ਕੇ ਕਹਿਣਾ ਹੁੰਦਾ ਕਿ ਅਸੀਂ ਆਹ ਕੰਮ ਕਰਨ ਲੱਗੇ ਹਾਂ ਅਤੇ ਆਹ ਗੱਲ ਇੱਦਾਂ ਆ। ਅਤੇ ਬਹੁਤ ਸਾਰੀਆਂ ਚੀਜ਼ਾਂ ਇੱਦਾਂ ਦੀਆਂ ਹੁੰਦੀਆਂ ਨੇ ਜਿਹੜੇ ਕਿ ਚੁੱਪ ਚਪੀਤੇ ਕਰ ਲੈਂਦੇ ਆ, ਕਿਸੇ ਨੂੰ ਕੰਨੋਂ ਕੰਨ ਭਿਣਕ ਵੀ ਨਹੀਂ ਲੱਗਣ ਦਿੰਦੇ। ਹੁਣ ਆਹ ਜਿਹੜੀ ਗੱਲ ਹੈਗੀ ਆ, ਇਹ ਤਾਂ ਕੋਈ ਇੱਦਾਂ ਦੀ ਗੱਲ ਹੈ ਨਹੀਂ ਵੀ ਕੰਨੋਂ ਕੰਨ ਉਹਨਾਂ ਨੇ ਭਿਣਕ ਨਹੀਂ ਲੱਗਣ ਦੇਣੀ। ਦੇਖੋ, ਜੱਗ ਜ਼ਾਹਰ ਹੋ ਚੁੱਕੀ ਹੈ ਗੱਲ, ਪੰਜਾਬੀਆਂ ਦੇ ਵਿੱਚ ਇਸ ਗੱਲ ਦੀ ਜਾਗਰੂਕਤਾ ਵੀ ਹੈਗੀ ਆ ਔਰ ਪੰਜਾਬ ਦੀਆਂ ਵੱਖ-ਵੱਖ ਸਿਆਸੀ ਪਾਰਟੀਆਂ ਸਮੇਤ ਪੰਜਾਬ ਦੇ ਵਿੱਚ ਇਸ ਵੇਲੇ ਜਿਨ੍ਹਾਂ ਦੀ ਸਰਕਾਰ ਹੈ ਆਮ ਆਦਮੀ ਪਾਰਟੀ, bhagwant mann ਤੋਂ ਇਲਾਵਾ ਸ਼੍ਰੋਮਣੀ akali dal ਬਾਦਲ ਹੁਣੀ ਉਹ ਵੀ ਕਹਿ ਚੁੱਕੇ ਆ ਔਰ congress ਪਾਰਟੀ ਵਾਲੇ ਉਹ ਵੀ ਕਹਿ ਚੁੱਕੇ ਆ। ਸੋ ਮੇਰੇ ਕਹਿਣ ਦਾ ਭਾਵ ਹੈ ਕਿ ਸਾਰੀਆਂ ਜਿਹੜੀਆਂ ਪਾਰਟੀਆਂ ਹੈਗੀਆਂ ਨੇ ਉਹ ਇਸ ਗੱਲ ਦੇ ਉੱਪਰ ਇੱਕ ਮਤ ਨੇ ਕਿ ਆਪਾਂ ਇਹ ਸਾਰਾ ਕੁਝ ਹੋਣ ਨਹੀਂ ਦੇਣਾ। ਬਕਾਇਦਾ ਸ਼੍ਰੋਮਣੀ akali dal ਦੇ ਪ੍ਰਧਾਨ ਸੁਖਬੀਰ ਬਾਦਲ ਹੋਰਾਂ ਨੇ ਆਉਂਦੀ ਕੱਲ੍ਹ ਨੂੰ ਇੱਕ ਵੱਡੀ ਮੀਟਿੰਗ ਵੀ ਰੱਖੀ ਹੋਈ ਹੈ। ਉਹਨਾਂ ਦਾ ਕਹਿਣਾ ਹੈਗਾ ਕਿ ਆਪਾਂ ਕਿਸੇ ਵੀ ਕੀਮਤ ਦੇ ਉੱਪਰ ਇਹ ਹੋਣ ਨਹੀਂ ਦਿਆਂਗੇ। ਸੁਖਪਾਲ ਖਹਿਰਾ ਹੋਰਾਂ ਨੇ ਵੀ ਇਸ ਸੰਬੰਧ ਵਿੱਚ ਬਿਆਨ ਦਿੱਤੇ ਹੈਗੇ। ਉਹਨਾਂ ਦਾ ਕਹਿਣਾ ਹੈਗਾ ਖਹਿਰੇ ਹੋਰਾਂ ਦਾ, ਉਹ ਕਹਿੰਦੇ ਕਿ ਆਮ ਆਦਮੀ ਪਾਰਟੀ ਦੇ ਜਿਹੜੇ ਇਸ ਵੇਲੇ ਦੇ ਮੁੱਖ ਮੰਤਰੀ ਹੈ ਪੰਜਾਬ ਦੇ ਵਿੱਚ bhagwant mann, ਕਹਿੰਦੇ ਕੇਵਲ ਗੱਲੀਂ ਬਾਤੀਂ ਉਹ ਬੁੱਤਾ ਲਾ ਰਹੇ ਹੈਗੇ ਆ, ਜਦੋਂ ਕਿ ਕਹਿੰਦੇ ਗੱਲਾਂ ਬਾਤਾਂ ਦੇ ਨਾਲ ਸਰਨ ਵਾਲਾ ਨਹੀਂ ਹੈਗਾ। ਸਾਰੀਆਂ ਸਿਆਸੀ ਪਾਰਟੀਆਂ ਇਸ ਗੱਲ ਦੇ ਉੱਪਰ ਇੱਕ ਮਤ ਹੈਗੀਆਂ ਨੇ। ਉਹਦੇ ਬਾਵਜੂਦ ਵੀ ਹੁਣ ਦੇਖੋ ਕੇਂਦਰ ਦੀ ਸਰਕਾਰ ਫਿਰ ਵੀ ਵਿਰੋਧ ਝੱਲਣ ਨੂੰ ਤਿਆਰ ਹੈ। ਕਿਉਂ ਭਲਾ? ਕੀ ਉਹਨਾਂ ਨੇ ਪੰਜਾਬ ਦੇ ਵਿੱਚ ਵੋਟਾਂ ਨਹੀਂ ਲੈਣੀਆਂ ਹੈਗੀਆਂ? ਦੇਖੋ, ਗੱਲ ਇਹ ਹੈਗੀ ਆ ਕਿ ਜਦੋਂ ਆਪਾਂ ਆਹ ਗੱਲ ਸਮਝ ਲੈਂਦੇ ਹਾਂ ਨਾ ਵੀ ਉਹਨਾਂ ਦਾ ਮੁੱਖ ਏਜੰਡਾ ਕੀ ਹੈ, ਹਿੰਦੂ, ਹਿੰਦੀ ਔਰ ਹਿੰਦੂ ਰਾਸ਼ਟਰ, ਤਾਂ ਵੋਟਾਂ ਪ੍ਰਾਪਤ ਕਾਹਦੇ ਲਈ ਕਰਨੀਆਂ ਨੇ ਭਲਾ? ਕਿਸੇ ਇੱਕ ਸੂਬੇ ਦੇ ਵਿੱਚ ਸਰਕਾਰ ਬਣਾਉਣ ਦੇ ਵਾਸਤੇ ਇੱਦਾਂ ਹੀ ਆ ਨਾ ਜੀ। ਇਲੈਕਸ਼ਨ ਲੜਨੀ ਆ ਕਿਸੇ ਨੇ, ਇਸੇ ਕਰਕੇ ਲੜਨੀ ਆ ਨਾ ਵੀ ਸਾਡੇ MP ਹੋਣ ਜਾਂ ਸਾਡੇ ਵਿਧਾਇਕ ਹੋਣ, ਤਾਂ ਜੋ ਅਸੀਂ ਕਿਸੇ ਵੀ ਸੂਬੇ ਦੇ ਵਿੱਚ ਆਪਣੀ ਸਰਕਾਰ ਬਣਾ ਸਕੀਏ। ਵਿਧਾਇਕ ਆਪਣੇ ਹੋਣਗੇ ਜੇ ਤੇ ਫਿਰ ਆਪਾਂ ਜਿੱਤ ਜਾਂਦੇ ਹਾਂ ਤੇ ਫਿਰ ਆਪਾਂ ਸਰਕਾਰ ਬਣਾ ਲੈਂਦੇ ਹਾਂ। ਹੁਣ ਉਹਨਾਂ ਦਾ ਏਜੰਡਾ ਕੇਵਲ ਤੇ ਕੇਵਲ ਪੰਜਾਬ ਦੇ ਵਿੱਚ ਸਰਕਾਰ ਬਣਾਉਣਾ ਨਹੀਂ ਹੈ ਕਿ ਭਾਜਪਾ ਦੀ ਸਰਕਾਰ ਬਣ ਜਾਵੇ। ਉਹਨਾਂ ਦਾ ਏਜੰਡਾ ਇਦੂੰ ਕਿਤੇ ਤਾਂ ਦਾ ਹੈਗਾ ਆ। ਇਸ ਕਰਕੇ ਉਹ ਵੋਟਾਂ ਦੀ ਪਰਵਾਹ ਨਹੀਂ ਜੇ ਕਰਦੇ ਹੈਗੇ। ਜੇ ਉਹ ਵੋਟਾਂ ਦੀ ਪਰਵਾਹ ਕਰਦੇ ਹੋਣ ਤਾਂ ਦੇਖੋ chandigarh ਦੇ ਵਿੱਚ ਤਾਂ ਪਹਿਲਾਂ ਹੀ sangharsh ਚੱਲਦਾ ਪਿਆ ਆ। chandigarh ਦੇ ਵਿੱਚ ਵਿਦਿਆਰਥੀ sangharsh ਕਰਨ ਡਏ ਆ, ਸਾਰੀਆਂ ਧਿਰਾਂ, ਪੂਰਾ ਪੰਜਾਬ, ਹਰਿਆਣਾ, ਉਹ ਸਾਰੇ ਨਾਲ ਉਹਨਾਂ ਦੇ ਖੜਨ ਡਏ ਆ ਵੀ ਆਪਾਂ ਪੰਜਾਬ ਯੂਨੀਵਰਸਿਟੀ ਨੂੰ ਆਪਣੇ ਹੱਥੋਂ ਜਾਣ ਨਹੀਂ ਦੇਣਾ, ਆਪਾਂ ਨੂੰ ਬਚਾਉਣਾ, ਸੈਨੇਟ ਦੀਆਂ ਚੋਣਾਂ ਹੋਣ ਛੇਤੀ ਤੋਂ ਛੇਤੀ, ਉਹਦੇ ਵਾਸਤੇ sangharsh ਚੱਲਦਾ ਪਿਆ ਆ। ਮੈਂ ਹੁਣੇ ਥੋੜ੍ਹੀ ਦੇਰ ਪਹਿਲਾਂ ਸੁਣ ਕੇ ਹਟਿਆ, ਰਵਨੀਤ ਬਿੱਟੂ ਹੋਰੀ ਉਹ ਇਹ ਕਹਿਣ ਡਏ ਆ, ਜਿਹੜੇ ਪਹਿਲਾਂ congress 'ਚ ਹੁੰਦੇ ਸੀ, ਅੱਜ ਕੱਲ੍ਹ ਭਾਜਪਾ ਦੇ ਵੱਡੇ ਆਗੂ ਬਣੇ ਹੋਏ ਆ, ਉਹ ਕਹਿੰਦੇ ਬਈ ਜਿੱਤੇ ਨਹੀਂ ਸੀਗੇ ਜੀ, ਉਹ ਹਾਰ ਗਏ ਸੀਗੇ, ਪਰ ਉਹਦੇ ਬਾਵਜੂਦ ਵੀ ਉਹਨਾਂ ਨੇ, ਭਾਜਪਾ ਵਾਲਿਆਂ ਨੇ ਉਹਨਾਂ ਨੂੰ ਮੈਂਬਰ ਪਾਰਲੀਮੈਂਟ, ਉਹ ਰਵਨੀਤ ਬਿੱਟੂ, ਉਹਨਾਂ ਦੀ ਗੱਲ ਕਰਦਾ, ਪੰਜਾਬ ਦੇ ਸਾਬਕਾ ਸੀਐਮ ਬੇਅੰਤ ਸਿੰਘ ਦੇ ਪੋਤਰੇ ਦੀ ਗੱਲ ਕਰਦਾ ਪਿਆ ਜੀ ਮੈਂ। ਉਹ ਕਹਿੰਦੇ ਕਿ ਜਲਦੀ ਹੀ ਕੇਂਦਰ ਦੀ ਸਰਕਾਰ ਨੇ ਸੈਨੇਟ ਚੋਣਾਂ ਦਾ ਐਲਾਨ ਕਰ ਦੇਣਾ ਹੈ। ਸੋ ਉਹ sangharsh ਇਸ ਕਰਕੇ ਲੱਗਾ ਹੋਇਆ। ਤੁਸੀਂ ਦੇਖੋ ਹੈਸ਼ਟੈਗ ਚੱਲਦਾ ਪਿਆ save chandigarh, ਨਾਲ ਚੱਲਦਾ ਪਿਆ ਸੇਵ ਪੰਜਾਬ ਯੂਨੀਵਰਸਿਟੀ chandigarh। ਤਾਂ ਪੰਜਾਬ ਦੇ ਲੋਕ ਤਾਂ ਪਹਿਲਾਂ ਹੀ ਇਸ ਗੱਲ ਨੂੰ ਲੈ ਕੇ sangharsh ਕਰਦੇ ਪਏ ਆ ਔਰ ਉੱਪਰੋਂ ਥੱਲੀ ਅਗਲੇ ਫੇਰ ਮਾਰ ਮਾਰਨ ਡਏ ਆ। ਇਹਦਾ ਮਤਲਬ ਇਹ ਬਣਦਾ ਨਾ ਵੀ ਉਹਨਾਂ ਨੂੰ ਵੋਟਾਂ ਦੀ ਪਰਵਾਹ ਨਹੀਂ ਹੈਗੀ, ਉਹਨਾਂ ਨੂੰ ਜਿਹੜਾ ਆਪਣਾ ਏਜੰਡਾ ਆ ਉਹਨਾਂ ਦਾ, ਉਹਨਾਂ ਨੇ ਉਸ ਏਜੰਡੇ ਨੂੰ ਸਰ ਕਰਨਾ ਆ। ਹੁਣ ਇੱਥੇ ਫਿਰ ਗੱਲ ਇਹ ਆਉਂਦੀ ਆ ਵੀ ਜੇ ਉਹਨਾਂ ਨੇ ਉਸ ਏਜੰਡੇ ਨੂੰ ਸਰ ਕਰਨਾ ਆ ਤਾਂ ਉਹਦੇ ਵਾਸਤੇ ਫਿਰ ਉਹ ਆਹ ਸਾਰਾ ਕੁਝ ਕਿਉਂ ਕਰਦੇ ਆ ਇੱਦਾਂ? ਦੇਖੋ, ਜੋ ਮੈਨੂੰ ਲੱਗਦਾ ਹੈਗਾ, ਤੁਹਾਡੀ ਆਪਣੀ ਰਾਏ ਹੋ ਸਕਦੀ ਹੈ, ਉਹ ਦਰਅਸਲ ਪੰਜਾਬ ਦੀ ਆਜ਼ਾਦੀ ਦੇ ਵਾਸਤੇ ਜਦੋਜਹਿਦ ਕਰਨ ਵਾਲੇ ਜਿਹੜੇ ਜਾਗਰੂਕ ਸਿਰ ਹੈਗੇ ਆ, ਜਿਹੜੇ ਇਹ ਚਾਹੁੰਦੇ ਕਿ ਸਾਡੇ ਕਦੇ ਆਪਦੇ ਰਾਜ ਭਾਗ ਹੁੰਦੇ ਸੀਗੇ ਔਰ ਪੰਜਾਬ ਦੇ ਲੋਕਾਂ ਦੇ ਵਿੱਚ ਕਿਤੇ ਉਹ ਆਪਣੀ ਇਹ ਗੱਲ ਵਧੀਆ ਤਰੀਕੇ ਦੇ ਨਾਲ ਪ੍ਰਚਾਰ ਕੇ ਤੇ ਲੋਕਾਂ ਦੇ ਦਿਲੋਂ ਦਿਮਾਗ ਦੇ ਵਿੱਚ ਪਾ ਨਾ ਦੇਣ, ਉਹ ਤੋਂ ਪਹਿਲਾਂ ਪੰਜਾਬ ਦੇ ਲੋਕਾਂ ਨੂੰ ਜਿਹੜੇ ਖਾਸ ਕਰਕੇ sangharsh ਕਰਨ ਵਾਲੇ ਹੁੰਦੇ ਆ, ਉਹਨਾਂ ਨੂੰ ਹੋਰ ਹੋਰ ਮਸਲਿਆਂ ਦੇ ਵਿੱਚ ਉਲਝਾ ਕੇ ਰੱਖੋ, ਭਾਵ ਕਿ ਉਹ ਲੋਕ ਆਪਣਾ ਦਬਦਬਾ ਇੱਥੇ ਵਧੀਆ ਤਰੀਕੇ ਦੇ ਨਾਲ ਨਾ ਬਣਾ ਸਕਣ ਆਜ਼ਾਦੀ ਦੇ ਪਰਵਾਨੇ। ਤੇ ਵੀ ਜਿਹੜੇ ਹੋਰ ਪੰਜਾਬ ਦੇ ਲੋਕ sangharsh ਕਰਨ ਵਾਲੇ ਲੋਕ ਜਿਹੜੇ ਕਿਸੇ ਦੀ ਇੱਕ ਆਵਾਜ਼ ਦੇ ਸੱਦੇ ਦੇ ਉੱਪਰ sangharsh ਕਰਨ ਦੇ ਵਾਸਤੇ ਸੜਕਾਂ ਦੇ ਉੱਪਰ ਆਣ ਕੇ ਖਲੋ ਜਾਂਦੇ ਹੁੰਦੇ ਆ, ਵੀ ਉਹਨਾਂ ਨੂੰ ਇੱਦਾਂ ਕਦੀ ਪੰਜਾਬ ਯੂਨੀਵਰਸਿਟੀ ਦਾ ਮਸਲਾ ਲੈ ਆਓ ਸਾਹਮਣੇ, ਕਦੀ ਸੈਨੇਟ ਭੰਗ ਕਰ ਦਿਓ ਹੈ, ਤੇ ਕਦੀ ਫਿਰ ਹੁਣ ਆਹ ਜਿਹੜਾ ਹੈਗਾ ਵੀ chandigarh ਅਸੀਂ ਖੋਲਾਂਗੇ, ਆਹ ਬਿੱਲ ਲੈ ਆਓ। ਮਤਲਬ ਉਹ ਉਹਨਾਂ ਲੋਕਾਂ ਨੂੰ ਇੱਦਾਂ ਉਲਝਾ ਕੇ ਰੱਖਣਾ ਚਾਹੁੰਦੇ ਆ। ਇੱਕ ਤਾਂ ਇਹ ਕਾਰਨ ਹੈਗਾ ਆ ਜੋ ਮੈਨੂੰ ਲੱਗਦਾ ਹੈਗਾ ਆ, ਕਿਉਂਕਿ ਉਹਨਾਂ ਦਾ ਆਪਣਾ ਏਜੰਡਾ ਹੈਗਾ ਆ। ਔਰ ਦੂਸਰੇ ਪਾਸੇ ਜਿਨ੍ਹਾਂ ਦੇ ਏਜੰਡੇ ਆ ਕਿ ਸਾਡਾ ਮੁਲਕ ਹੁੰਦਾ ਸੀ ਕਦੀ ਪੰਜਾਬ, ਅਸੀਂ ਇੱਥੇ ਆਪਣੇ ਰਾਜ ਭਾਗ, ਉਹਨਾਂ ਦੇ ਏਜੰਡੇ ਨੂੰ ਕੱਟਣ ਦੇ ਵਾਸਤੇ ਉਹ ਆਹ ਸਾਰਾ ਕੁਝ ਕਰਦੇ ਆ ਵੀ ਲੋਕਾਂ ਨੂੰ ਇੱਧਰਲੇ ਪਾਸੇ ਉਲਝਾ ਕੇ ਰੱਖੋ, ਵੀ ਜੇ ਉਹ ਗੱਲ ਕਰਨ ਆਜ਼ਾਦੀ, ਵੀ ਉਹ ਕਹਿਣ ਲੋਕੀ sangharsh ਕਰਨ ਵਾਲੇ ਵੀ ਸਾਡੀ ਤਾਂ ਯਾਰ ਐਨਰਜੀ ਉੱਥੇ ਲੱਗਣ ਡਈ ਆ ਪੰਜਾਬ ਯੂਨੀਵਰਸਿਟੀ chandigarh ਨੂੰ ਬਚਾਉਣ ਦੇ ਵਾਸਤੇ, ਸਾਡੀ ਤਾਂ ਐਨਰਜੀ। ਔਰ ਹੁੰਦਾ ਵੀ ਇੱਦਾਂ ਹੀ ਆ, ਉਹ ਤੁਹਾਨੂੰ ਅਕਾ ਰਹੇ ਆ, ਉਹ ਤੁਹਾਨੂੰ ਥਕਾ ਰਹੇ ਆ ਵੀ ਤੁਸੀਂ ਇਹਨਾਂ ਚੀਜ਼ਾਂ ਦੇ ਵਿੱਚ sangharsh ਕਰਦੇ ਰਹੋ। ਕਦੀ ਪੰਜਾਬ ਦੇ ਪਾਣੀਆਂ ਦਾ ਮਸਲਾ ਆ ਗਿਆ, ਕਦੀ ਤਿੰਨ ਕਾਲੇ ਕਾਨੂੰਨ ਤੁਹਾਡੇ ਉੱਤੇ ਲੱਦ ਦਿੱਤੇ, ਤੁਸੀਂ ਉਹ ਸਾਲ-ਸਾਲ ਤੁਸੀਂ ਉੱਧਰ ਲੱਗੇ ਰਹੋ। ਵਿਦਿਆਰਥੀ ਆਪਣੀ ਪੜ੍ਹਾਈ ਚੰਗੀ ਤਰ੍ਹਾਂ ਨਾ ਕਰ ਸਕਣ, ਉਹ ਇੱਧਰਲੇ ਪਾਸੇ ਉਲਝੇ ਰਹਿਣ ਵੀ ਅਸੀਂ ਸੈਨੇਟ ਦੀਆਂ ਚੋਣਾਂ ਕਰਾਉਣੀਆਂ ਨੇ, ਅਸੀਂ ਆਪਦੀ ਯੂਨੀਵਰਸਿਟੀ ਬਚਾਉਣੀ ਹੈ। ਆਹ ਹੁਣ ਨਵੀਂ ਗੱਲ ਆਹ ਕੱਢ ਕੇ ਲਿਆਓ ਸਾਹਮਣੇ ਵੀ ਇੱਧਰਲੇ ਪਾਸੇ ਉਲਝੇ ਰਹਿਣ। ਕਦੀ punjabi ਭਾਸ਼ਾ ਦੇ ਉੱਪਰ ਹਮਲਾ ਕਰ ਦਿੰਦੇ ਆ, ਫਿਰ ਤੁਸੀਂ ਉਹਦੇ ਦੁਆਲੇ ਹੋਏ ਰਹੋ। ਮਤਲਬ ਦੇਖੋ ਬੰਦੇ ਹਰੇਕ ਸ਼ਹਿਰ ਦੇ ਵਿੱਚ, ਹਰੇਕ ਪਿੰਡ, ਤੁਸੀਂ ਨਿਗਾਹ ਮਾਰ ਕੇ ਵੇਖੋ, ਹਰੇਕ ਇਲਾਕੇ ਦੇ ਵਿੱਚ ਪੰਜਾਬ ਦੀ ਖਾਤਰ, ਆਪਦੇ ਹੱਕਾਂ ਦੀ ਖਾਤਰ sangharsh ਕਰਨ ਵਾਲੇ ਜਿਹੜੇ ਮੋਹਰੇ ਹੋ ਕੇ sangharsh ਕਰਦੇ ਆ, ਤੁਹਾਨੂੰ ਉਹੀ ਚਿਹਰੇ ਮਿਲਣਗੇ। ਔਰ ਉਹ ਚਿਹਰੇ ਜਦੋਂ ਖੁੱਲ੍ਹਾ ਸੱਦਾ ਦਿੰਦੇ ਆ, ਉਸ ਵੇਲੇ ਪੰਜਾਬ ਦੇ ਲੋਕ ਨਿੱਤਰ ਕੇ ਸਾਹਮਣੇ ਆ ਜਾਂਦੇ ਹੈਗੇ ਆ। ਪਰ ਆਮ ਤੌਰ 'ਤੇ ਮੋਟੇ ਰੂਪ ਦੇ ਵਿੱਚ sangharsh ਕਰਨ ਵਾਲੇ ਉਹੀ ਮੁਖੀ ਜਿਹੜੇ ਚਿਹਰੇ ਹੁੰਦੇ ਆ, ਉਹ ਤੁਹਾਨੂੰ ਨਜ਼ਰ ਆਉਂਦੇ ਆ। ਔਰ ਉਹਨਾਂ ਦੇ ਮੂਹਰੇ ਇੰਨੇ ਕੁ ਮਸਲੇ ਉਹ ਖਿਲਾਰ ਦਿੰਦੇ ਹੈਗੇ ਆ, ਔਰ ਉਹਨਾਂ ਨੇ ਖਿਲਾਰੇ ਹੋਏ ਆ। ਤੁਸੀਂ ਇੱਕ ਨੂੰ ਹੱਥ ਪਾਉਂਦੇ ਆ, ਤੇ ਦੂਆ ਤੁਹਾਡੇ ਮੂਹਰੇ ਮਸਲਾ, ਦੂਏ ਨੂੰ ਹੱਥ ਪਾਉਂਦੇ ਆ, ਤੀਜਾ ਮਸਲਾ ਧੜੰਮ ਕਰਦਾ ਤੁਹਾਡੇ ਵਿਹੜੇ ਦੇ ਵਿੱਚ ਉਹ ਲਿਆਣ ਕੇ ਸੁੱਟ ਦਿੰਦੇ ਹੈਗੇ ਆ। ਸੋ ਇਸ ਤਰੀਕੇ ਦੇ ਨਾਲ ਉਹਨਾਂ ਨੇ ਤੁਹਾਨੂੰ ਉਲਝਾ ਕੇ ਰੱਖਿਆ ਹੋਇਆ। ਪਤਾ ਜੋ ਮੈਨੂੰ ਲੱਗਦਾ ਹੈਗਾ, ਉਹਨਾਂ ਨੂੰ ਵੀ ਹੈਗਾ ਕਿ ਦੇਖੋ ਕੋਈ ਨਹੀਂ ਜਾਣ ਦਿੰਦਾ ਹੈਗਾ, ਐਡੀ ਵੀ ਗੱਲ ਕੋਈ ਨਹੀਂ ਹੈਗੀ। ਇਹਦੇ ਵਿੱਚ ਵੀ ਦੋ ਗੱਲਾਂ ਆ ਉੱਦਾਂ। ਇਹ ਵੀ ਕੋਈ ਇਹ ਨਹੀਂ ਹੈਗਾ ਕਿ ਤੁਹਾਡੇ ਕੋਲੋਂ chandigarh ਖੋਹ ਕੇ ਲੈ ਜਾਣਗੇ ਜਾਂ ਤੁਹਾਡੀ ਮਾਂ ਬੋਲੀ ਦੇ ਨਾਲ ਧੱਕਾ ਕਰ ਜਾਣਗੇ, ਪਰ ਹਾਲਾਂਕਿ ਉਹ ਬਥੇਰਾ ਕੁਛ ਕਰ ਵੀ ਰਹੇ ਹੈਗੇ ਆ, ਇੱਦਾਂ ਦੀ ਵੀ ਗੱਲ ਕੋਈ ਨਹੀਂ ਹੈਗੀ। ਇਹ 'ਚ ਦੋ ਹੀ ਗੱਲਾਂ ਹੈਗੀਆਂ ਨੇ। ਦੇਖੋ, ਜੇ ਤਾਂ ਤੁਹਾਨੂੰ ਦੱਸ ਕੇ ਖੋਹੰਦੇ ਆ, ਮਾਫ ਕਰਨਾ, ਹੋ ਸਕਦਾ ਮੇਰੀ ਗੱਲ ਕਿਸੇ ਨੂੰ ਬੁਰੀ ਲੱਗੇ, ਸਾਡੇ ਪੰਜਾਬੀਆਂ ਨੂੰ ਖਾਸ ਕਰਕੇ, ਜਦੋਂ ਤੇ ਸਾਨੂੰ ਕੋਈ ਇਹ ਗੱਲ ਆਖੇ ਨਾ ਵੀ ਮੈਂ ਤੇਰੇ ਕੋਲੋਂ ਫਲਾਨੀ ਚੀਜ਼ ਅੱਜ ਧੱਕੇ ਨਾਲ ਲੈ ਜਾਣੀ ਆ, ਫਿਰ ਅਸੀਂ ਕੀ ਕਰਦੇ ਭਲਾ? ਅਸੀਂ ਐਂ ਛਾਤੀ ਤੇ ਹੱਥ ਮਾਰਦੇ, ਅਸੀਂ ਕਹਿੰਦੇ ਵੀ ਲੈ ਤੂੰ ਆ ਫਿਰ ਜਰਾ ਖੋਹ ਕੇ ਵਿਖਾ ਮੇਰੇ ਕੋਲੋਂ। ਫਿਰ ਅਸੀਂ ਨਹੀਂ ਕਿਸੇ ਨੂੰ ਜਾਣ ਦਿੰਦੇ, ਫਿਰ ਅਸੀਂ ਨਹੀਂ, ਫਿਰ ਤਾਂ ਜਿੱਦਾਂ ਉਹ ਸਿੱਧੂ ਮੂਸੇਵਾਲੇ ਦਾ ਗਾਣਾ ਹੈ ਨਾ ਵੀ ਫਿਰ ਅਸੀਂ ਤੁਪਕਾ ਨਹੀਂ ਦਿੰਦੇ, ਹੈ ਨਾ, ਫਿਰ ਤਾਂ ਤੁਪਕਾ ਵੀ ਨਹੀਂ ਦਿੰਦੇ। ਪਰ ਜੇ ਕੋਈ ਸਾਨੂੰ ਤਰੀਕੇ ਜਿਹੇ ਦੇ ਨਾਲ ਬਹਿਲਾ ਕੇ, ਫੁਸਲਾ ਕੇ, ਗੱਲਾਂ 'ਚ ਪਾ ਕੇ, ਫਿਰ ਭਾਵੇਂ ਅਗਲਾ ਸਾਡੇ ਕੋਲੋਂ ਸਾਰਾ ਹੀ ਕੁਝ ਖੋਹ ਕੇ ਲੈ ਜਾਵੇ, ਇੱਦਾਂ ਵੀ ਕਰਦੇ ਆ ਅਗਲੇ। ਇੱਦਾਂ ਨਹੀਂ ਜਾਣ ਦਿੰਦੇ ਆਪਾਂ। ਇੱਦਾਂ ਕਰ ਕਰਕੇ ਕਿੰਨਾ ਕੁਛ ਤਾਂ ਸਾਡੇ ਕੋਲੋਂ ਉਹ ਲੈ ਕੇ ਜਾ ਵੀ ਚੁੱਕੇ ਆ। ਭਾਖੜਾ ਡੈਮ, ਉਹ ਪ੍ਰਬੰਧ ਸਾਰਾ ਕੁਛ ਆਪਣੇ ਹੱਥਾਂ ਦੇ ਵਿੱਚ, ਬਹੁਤ ਨੁਕਸਾਨ ਕੀਤਾ ਉਹਨਾਂ ਨੇ ਪੰਜਾਬੀਓ ਤੁਹਾਡਾ। ਥੋੜ੍ਹਾ ਨੁਕਸਾਨ ਨਹੀਂ ਕੀਤਾ ਹੈਗਾ ਉਹਨਾਂ ਨੇ ਤੁਹਾਡਾ, ਉਹਨਾਂ ਨੇ ਬਹੁਤ ਸਾਰਾ ਨੁਕਸਾਨ ਕਰ ਵੀ ਦਿੱਤਾ ਹੈਗਾ ਤੁਹਾਨੂੰ ਡਿਸਟਰਬ ਕਰਨ ਦੇ ਵਾਸਤੇ, ਤੁਹਾਨੂੰ ਅਕਾਉਣ ਅਤੇ ਤੁਹਾਨੂੰ ਥਕਾਉਣ ਦੇ ਵਾਸਤੇ, ਔਰ ਬਹੁਤ ਕੁਛ ਉਹਨਾਂ ਨੇ ਆਪਣੇ ਕੰਟਰੋਲ ਦੇ ਵਿੱਚ ਕੀਤਾ ਹੈਗਾ। ਪੰਜਾਬ ਦੇ ਵਿੱਚ ਭਾਵੇਂ ਕਿਸੇ ਵੀ ਪਾਰਟੀ ਦੀ ਸਰਕਾਰ ਬਣਦੀ ਹੈ ਤੇ ਗਵਰਨਰ ਕੌਣ ਲਾਉਂਦਾ ਭਲਾ? ਗਵਰਨਰ ਕਿਹਨਾਂ ਦਾ ਹੁੰਦਾ ਭਲਾ? ਅਗਲੇ ਸਾਰਾ ਕੁਛ ਆਪਦੀ ਮਰਜ਼ੀ ਦੇ ਨਾਲ ਲਾਉਂਦੇ ਆ। ਪੰਜਾਬ ਦੇ ਵਿੱਚ ਜਦੋਂ ਕਿਸੇ ਦੀ ਸਰਕਾਰ ਹੁੰਦੀ ਹੈ, ਦੇਖੋ ਜੇ ਉਹਨਾਂ ਨੇ ਪੰਜਾਬ ਦੇ ਵਿੱਚ ਸਰਕਾਰ ਬਣਾਉਣੀ ਹੀ ਹੋਵੇ, ਸਰਕਾਰ ਹੀ ਬਣਾਉਣੀ ਹੋਵੇ, ਤਾਂ ਪਹਿਲਾਂ ਉਹਨਾਂ ਦੀ ਅਕਾਲੀਆਂ ਦੇ ਨਾਲ ਭਾਈਵਾਲੀ ਰਹੀ ਹੈ, ਉਹਨਾਂ ਨੇ ਕਈ ਵਾਰ ਸਰਕਾਰ ਬਣਾਈ ਵੀ ਤਾਂ ਹੈਗੀ ਹੋਈ ਹੈ ਇੱਥੇ ਨਾ ਜੀ। ਔਰ ਉਹਨਾਂ ਦੇ ਕੋਲ ਕਿਹੜਾ ਇੱਕ ਮੋਢਾ ਆ? ਜੇ ਆਪ ਸਿੱਧੇ ਨਹੀਂ ਵੀ ਇੱਥੇ ਪੰਜਾਬ ਦੇ ਵਿੱਚ ਆਉਂਦੇ ਤਾਂ ਉਹ ਸਰਕਾਰ ਬਣਾਉਣਾ ਤਾਂ ਮਕਸਦ ਹੈ ਹੀ ਨਹੀਂ ਮੇਰੇ ਹਿਸਾਬ ਦੇ ਨਾਲ ਉਹਨਾਂ ਦਾ। ਉਹ ਕਿਸੇ ਹੋਰ ਧਿਰ ਦਾ ਮੋਢਾ ਵੀ ਵਰਤ ਕੇ ਪੰਜਾਬ ਦੇ ਵਿੱਚ ਆਪਣੇ ਪੈਰ ਪਸਾਰ ਸਕਦੇ ਆ, ਆਪਣੇ ਏਜੰਡੇ ਲਾਗੂ ਕਰ ਸਕਦੇ ਆ। ਕੀਤੇ ਹੋਏ ਆ ਉਹਨਾਂ ਨੇ ਪਹਿਲਾਂ। ਆ ਪ੍ਰਕਾਸ਼ ਸਿੰਘ ਬਾਦਲ ਹੋਰਾਂ ਤੋਂ ਲੈ ਕੇ ਸੁਖਬੀਰ ਬਾਦਲ ਐਂਡ ਪਾਰਟੀ, ਇਹ ਆਪਣੇ ਮੋਢਿਆਂ ਦੇ ਉੱਪਰ ਉਹਨਾਂ ਦੇ ਏਜੰਡਿਆਂ ਨੂੰ ਲੱਦ ਕੇ ਆਪਣੇ ਪੰਜਾਬ ਦੀ ਧਰਤੀ ਦੇ ਉੱਪਰ ਲੈ ਕੇ ਆਏ ਆ, ਜਿਹੜੇ RSS ਦੇ ਏਜੰਡੇ ਆ। ਸਕੂਲਾਂ ਤੱਕ, ਰਸੋਈਆਂ ਤੱਕ ਇਹਨਾਂ ਨੇ ਲਿਆ ਕੇ, ਖੇਤਾਂ ਤੱਕ ਇਹਨਾਂ ਨੇ ਉਹਨਾਂ ਦੇ ਏਜੰਡਿਆਂ ਨੂੰ ਇੱਥੇ ਆਪਦੇ ਮੋਢਿਆਂ ਦੇ ਉੱਪਰ ਲੱਦ ਕੇ ਇੱਥੇ ਲਿਆਣ ਕੇ ਇਹਨਾਂ ਨੇ ਸੁੱਟਿਆ। ਆਪ ਲੱਦ ਲੱਦ ਕੇ ਇਹਨਾਂ ਨੇ ਦਰਬਾਰ ਸਾਹਿਬ ਤੇ ਹਮਲੇ ਤੋਂ ਲੈ ਕੇ ਸਾਰਾ ਕੁਝ ਆਪਾਂ ਸਾਰੇ ਜਣੇ ਜਾਣਦੇ ਹੀ ਹਾਂ। ਕੇਂਦਰ ਦੀ ਸਰਕਾਰ ਦਾ ਹਰ ਇੱਕ ਏਜੰਡੇ ਇੱਥੇ ਲੈ ਕੇ ਆਉਣ ਦੇ ਵਾਸਤੇ, ਮੋਢਾ ਬਣਨ ਦੇ ਵਾਸਤੇ, ਜੇ ਹੁਣ ਅੱਜ ਇਹ ਹਾਸ਼ੀਏ ਤੇ ਧਕੇਲੇ ਗਏ ਆ, ਤਾਂ ਕੀ ਤੁਹਾਨੂੰ ਨਹੀਂ ਲੱਗਦਾ ਕਿ ਹੋਰ ਧਿਰਾਂ ਇੱਥੇ ਬਥੇਰੀਆਂ ਹੈਗੀਆਂ ਨੇ, ਤਿਆਰ ਹੀ ਬੈਠੇ ਲੱਗਦੇ ਸਾਡਾ ਮੋਢਾ ਵਰਤ ਲਓ। ਸੋ ਜੇ ਉਹਨਾਂ ਨੇ ਆਹੀ ਕੁਝ ਕਰਨਾ ਹੋਵੇ, ਸਰਕਾਰ ਹੀ ਬਣਾਉਣੀ ਹੋਵੇ, ਤਾਂ ਜਿਹੜੀ ਸਰਕਾਰ ਕਿਸੇ ਹੋਰ ਪਾਰਟੀ ਦੀ ਪੰਜਾਬ 'ਚ ਬਣੀ ਉਹ ਵੀ ਹੁੰਦੀ ਹੈ, ਕੀ ਤੁਹਾਨੂੰ ਲੱਗਦਾ ਕਿ ਉਹ ਆਪਦੀ ਮਰਜ਼ੀ ਦੇ ਨਾਲ ਕੁਝ ਕਰ ਵੀ ਪਾਉਂਦੇ ਹੈਗੇ ਆ? ਆਮ ਆਦਮੀ ਪਾਰਟੀ ਦੀ ਸਰਕਾਰ ਆ ਭਗਵੰਤ ਮਾਨ ਹੋਰਾਂ ਦੀ, ਮੁੱਖ ਮੰਤਰੀ ਨੇ ਪੰਜਾਬ ਦੇ ਉਹ, ਤੁਹਾਨੂੰ ਕੀ ਲੱਗਦਾ ਹੈਗਾ ਵੀ ਕੇਂਦਰ ਦੀ ਸਰਕਾਰ ਦੇ ਮੂਹਰੇ ਡਟ ਕੇ ਐਨ ਹਿੱਕ ਤਾਣ ਕੇ ਖੜ੍ਹ ਸਕਦੇ ਆ ਉਹ? ਲੱਗਦਾ ਤੁਹਾਨੂੰ ਵੀ ਜਦੋਂ ਕੋਈ ਫੈਸਲਾ ਪੰਜਾਬ ਦੇ ਉੱਪਰ ਥੋਪਣਗੇ ਤਾਂ ਉਸ ਵੇਲੇ ਇਹ ਚੂੰ ਵੀ ਕਰ ਜਾਣਗੇ? ਨਹੀਂ ਕਰਨ ਦਿੰਦੇ ਅਗਲੇ।
ਸੋ ਮੇਰੇ ਕਹਿਣ ਦਾ ਭਾਵ ਇਹ ਹੈ ਕਿ ਮੈਨੂੰ ਨਹੀਂ ਲੱਗਦਾ ਹੈਗਾ ਕਿ ਉਹ ਸਰਕਾਰ ਬਣਾਉਣ ਦੀ ਤਾਕ ਵਿੱਚ ਵਾ, ਉਹ ਤੇ ਇੱਥੇ sangharsh ਕਰਨ ਵਾਲਿਆਂ ਨੂੰ ਅਕਾਉਣ ਤੇ ਥਕਾਉਣ ਦੀ ਤਾਕ ਵਿੱਚ ਆ, ਤਾਂ ਜੋ ਉਹ ਆਪਣੇ ਏਜੰਡੇ ਖਾਲਸਾ ਜੋ ਸਮਝਦਾ, ਜਿਹਨਾਂ ਨੂੰ ਪਤਾ ਹੈਗਾ ਵੀ ਸਾਡੇ ਮਸਲਿਆਂ ਦਾ ਇੱਕੋ ਇੱਕ ਹੱਲ ਕੀ ਹੈਗਾ ਆ, ਉਹਨਾਂ ਲੋਕਾਂ ਨੂੰ ਉਲਝਾ ਕੇ ਰੱਖਣਾ ਚਾਹੁੰਦੇ ਆ ਵੀ ਉਹ ਆਪਦੇ ਲੋਕਾਂ ਨੂੰ, ਆਪਦੀ ਧਰਤੀ ਦੇ ਵਸਿੰਦਿਆਂ ਨੂੰ ਕਿਤੇ ਉਸ ਏਜੰਡੇ ਦੇ ਬਾਬਤ ਚੰਗੀ ਤਰ੍ਹਾਂ ਸਮਝਾ ਕੇ ਤੇ ਆਪਣੇ sangharsh ਵਾਲੇ ਪਾਸੇ ਨੂੰ ਨਾ ਕਿਤੇ ਹੋੜ ਕੇ ਲੈ ਜਾਣ, ਵੀ ਉਹਨਾਂ ਦੇ ਮੂਹਰੇ ਇੰਨੇ ਕੁ ਖਿਲਾਰੇ ਖਿਲਾਰ ਦਿਓ ਵੀ ਉਹ ਉੱਧਰ ਉਲਝੇ ਰਹਿਣ ਤੇ ਅਸੀਂ ਜਿਹੜਾ ਆਪਣਾ ਏਜੰਡਾ ਹੈਗਾ ਆ ਹਿੰਦੂ, ਹਿੰਦੀ ਔਰ ਹਿੰਦੁਸਤਾਨ ਵਾਲਾ, ਅਸੀਂ ਉਹਨੂੰ ਹੌਲੀ ਹੌਲੀ ਕਰਕੇ ਤੇ ਚੰਗੀ ਤਰ੍ਹਾਂ ਲਾਗੂ ਕਰ ਲਈਏ ਤੇ ਪੰਜਾਬ ਦੇ ਵਿੱਚ ਵੀ ਆਪਾਂ ਉਸ ਏਜੰਡੇ ਨੂੰ ਚੰਗੀ ਤਰ੍ਹਾਂ ਐਨ ਆਪਾਂ ਲਾਗੂ ਕਰ ਦਈਏ, ਵਿਛਾ ਦਈਏ ਜਾਲ। ਸੋ ਇਹ ਆ ਮੈਨੂੰ ਲੱਗਦਾ ਕਿ ਉਹਨਾਂ ਦਾ ਮੁੱਖ ਏਜੰਡਾ। ਪਤਾ ਉਹਨਾਂ ਨੂੰ ਵੀ ਹੈਗਾ ਇਸ ਗੱਲ ਦਾ ਕਿ ਇੰਨਾ ਸੌਖਾ ਅਸੀਂ ਦੱਸ ਕੇ ਇੱਦਾਂ ਆਹ ਬਿੱਲ ਲੈ ਕੇ ਆਉਣ ਲੱਗੇ ਹਾਂ ਜੀ, ਆਹ ਕਾਨੂੰਨ ਲੈ ਆਉਂਦੇ ਆ ਜੀ, ਕਿਸਾਨੀ ਕਾਨੂੰਨ ਜਦੋਂ ਲੈ ਕੇ ਆਏ ਸੀਗੇ, ਪਤਾ ਵੀ ਉਹਨਾਂ ਨੂੰ ਵੀ ਪਤਾ ਹੀ ਸੀਗਾ ਵੀ ਪੰਜਾਬੀਆਂ ਦੇ ਕੋਲੋਂ ਇੱਦਾਂ ਆਪਾਂ ਧੱਕੇ ਨਾਲ ਇੱਦਾਂ ਕੁਛ ਨਹੀਂ ਲਿਜਾ ਸਕਦੇ। ਪੰਜਾਬੀਓ ਜਾਗਰੂਕ ਰਿਹਾ ਕਰੋ, ਮੇਰੀ ਵਾਰ-ਵਾਰ ਬੇਨਤੀ ਹੈ। ਦੇਖੋ ਬਾਣੀ ਪੜ੍ਹਦੇ ਆ, ਅਪਰਾਧੀ ਦੂਣਾ ਨਿਵੈ ਜੋ ਹੰਤਾ ਮਿਰਗਾਹੇ ਸੀਸ ਨਿਭਾਇਆ ਕਿਆ ਥੀਐ ਜਾਂ ਹਿਰਦੈ ਕਸੁੱਧੈ। ਆਪਾਂ ਬਾਣੀ ਪੜ੍ਹਦੇ ਹਾਂ, ਸਰਵਣ ਕਰਦੇ ਹਾਂ ਰੋਜ਼ਾਨਾ, ਜਦੋਂ ਕੀਰਤਨ ਹੁੰਦਾ ਹੈਗਾ ਆਸਾ ਕੀ ਵਾਰ ਜੀ ਦਾ, ਤਾਂ ਉਹਦੇ ਵਿੱਚ ਆਉਂਦਾ ਅਪਰਾਧੀ ਦੂਣਾ ਨਿਵੈ। ਜਿਹੜਾ ਅਪਰਾਧੀ ਹੁੰਦਾ ਨਾ ਕਈ ਵਾਰ ਉਹ ਦੂਣਾ ਨਿਭਦਾ, ਇੱਦਾਂ ਐਨ ਪੂਰੀ ਤਰ੍ਹਾਂ ਵਿਛ ਜਾਂਦਾ ਹੈਗਾ। ਜਦੋਂ ਜੰਗਲਾਂ ਦੇ ਵਿੱਚ ਸ਼ਿਕਾਰ ਕਰਨ ਵਾਸਤੇ ਜਾਂਦਾ ਨਾ ਸ਼ਿਕਾਰੀ, ਉਹ ਦੂਣਾ ਨਿਭਦਾ ਹੈਗਾ, ਕਿਉਂਕਿ ਹੱਥ 'ਚ ਬੰਦੂਕ ਫੜੀ ਹੋਈ ਹੈ, ਉਹਨੇ ਨਿਸ਼ਾਨਾ ਲਾਉਣਾ ਆ। ਨਿਸ਼ਾਨਾ ਲੰਮਾ ਪੈ ਕੇ ਸ਼ਿਕਾਰੀ ਜਿਹੜਾ ਹੈਗਾ ਉਹ ਤਾੜ ਦੇ ਵਿੱਚ ਹੁੰਦਾ ਹੈਗਾ ਵੀ ਜਦੋਂ ਸ਼ਿਕਾਰ ਆਵੇ ਉਸ ਵੇਲੇ ਮੈਂ ਐਨ ਫਿਰ ਨਿਸ਼ਾਨਾ ਲਾ ਦੇਣਾ, ਫਿਰ ਮੈਂ ਸ਼ਿਕਾਰ ਕਰ ਲੈਣਾ। ਇੱਦਾਂ ਜਿਹੜੇ ਲੋਕ ਉਹ ਸ਼ਿਕਾਰੀ ਆ, ਸ਼ਿਕਾਰੀ ਬਣ ਕੇ ਉਹ ਬੜਾ ਨਿਭਦੇ ਵੀ ਆ, ਕਈ ਵਾਰ ਬਹੁਤ ਬਹੁਤ ਕੁਝ ਕਰਦੇ ਆ ਔਰ ਅਸੀਂ ਸਮਝ ਨਹੀਂ ਪਾਉਂਦੇ। ਸਾਨੂੰ ਲੱਗਦਾ ਕਿ ਲੈ ਉਹ ਤਾਂ ਨਿਭਿਆ ਆ, ਨਿਭਿਆ ਨਿਭਿਆ ਕੋਈ ਨਹੀਂ ਹੈਗਾ। ਜਦੋਂ ਉਹ ਤੁਸੀਂ ਯਾਦ ਰੱਖਿਆ ਕਰੋ, ਤੁਹਾਨੂੰ ਇੱਦਾਂ ਲਲਕਾਰ ਕੇ ਕਹਿੰਦੇ ਕਿ ਅਸੀਂ ਤੁਹਾਡੇ ਕੋਲ ਆਹ ਖੋਹਣ ਲੱਗੇ ਪੰਜਾਬੀ, ਫੇਰ ਤੁਸੀਂ ਨਹੀਂ ਕੁਛ ਵੀ ਜਾਣ ਦਿੰਦੇ। ਪਰ ਚੰਗੀ ਗੱਲ ਵਾ, ਉਹ ਵੀ ਬਹੁਤ ਚੰਗੀ ਗੱਲ ਹੈਗੀ ਆ, ਤੁਸੀਂ ਆਪਦੀ ਹਿੱਕ ਦੇ ਵਿੱਚ ਪੂਰਾ ਜ਼ੋਰ ਰੱਖੋ। ਪਰ ਲਫ਼ਜ਼ ਮੈਂ ਬਾਰ-ਬਾਰ ਤਾਂ ਬੋਲਦਾ ਹੈਗਾ, ਪਰ ਜਦੋਂ ਕੋਈ ਨਿਭ ਨਿਭ ਕੇ ਆਉਂਦਾ, ਜਦੋਂ ਕੋਈ ਤਰੀਕੇ ਤਰੀਕੇ ਤੁਹਾਡੇ ਅੰਦਰ ਘੁਸਪੈਠ ਕਰਦਾ ਹੈਗਾ, ਤਾਂ ਜਿਹੜਾ ਉਹ ਵਾਲਾ ਹਮਲਾ ਹੁੰਦਾ ਨਾ, ਉਹ ਬਹੁਤ ਹੀ ਜ਼ਿਆਦਾ ਘਾਤਕ ਹੁੰਦਾ। ਵਿਰਲਿਆਂ ਨੂੰ ਉਹਦੀ ਸਮਝ ਆਉਂਦੀ ਆ। ਵਿਰਲਿਆਂ ਦੇ ਵਿੱਚੋਂ ਜਿਹੜੇ ਲੋਕ ਤੁਹਾਨੂੰ ਕਈ ਵਾਰ ਸਮਝਾਉਣ ਡਏ ਹੁੰਦੇ ਨਾ, ਕਈ ਵਾਰ ਉਹਨਾਂ ਦੀ ਗਿਣਤੀ ਥੋੜ੍ਹੀ ਹੁੰਦੀ ਹੈ, ਉਹਨਾਂ ਨੂੰ ਤੰਗੀਆਂ ਵੀ ਬੜੀਆਂ ਆਉਂਦੀਆਂ ਨੇ, ਕਿਉਂਕਿ ਸਰਕਾਰਾਂ ਨੂੰ ਪਤਾ ਹੁੰਦਾ ਕਿ ਜਿਹੜੇ ਸਾਡੇ ਏਜੰਡੇ ਆ ਭਾਵੇਂ ਓਪਨ ਨਾ ਦੀਂਹਦੇ ਆ ਸਾਹਮਣੇ, ਤੇ ਜਿਹੜੇ ਨਹੀਂ ਦੀਂਹਦੇ ਆ, ਜਿਹੜੇ ਬਿਰਤਾਂਤ ਉਹ ਘੜਨ ਦੀ ਕੋਸ਼ਿਸ਼ ਕਰਦੇ ਆ, ਲੋਕਾਂ ਦੇ ਮੂਹਰੇ ਖਿਲਾਰਦੇ ਆ ਬਿਰਤਾਂਤ, ਉਹਨਾਂ ਨੂੰ ਪਤਾ ਹੁੰਦਾ ਵੀ ਆਹ ਭਾਵੇਂ ਚੰਦ ਲੋਕ ਹੀ ਹੋਣ, ਇਹ ਸਾਡੇ ਵੱਲੋਂ ਖੜ੍ਹੇ ਕੀਤੇ ਹੋਏ ਬਿਰਤਾਂਤ ਨੂੰ ਭੰਨਣ ਦੀ ਕੋਸ਼ਿਸ਼ ਕਰਦੇ ਆ ਔਰ ਪੰਜਾਬ ਅਤੇ ਪੰਥ ਪੱਖੀ ਜਿਹੜਾ ਖਰਾ ਬਿਰਤਾਂਤ ਆ ਉਹਨੂੰ ਖੜ੍ਹਾ ਕਰਨ ਦੀ ਕੋਸ਼ਿਸ਼ ਕਰਦੇ ਆ। ਇਹ ਉਹਨਾਂ ਨੂੰ ਤੰਗ ਵੀ ਕਰਦੇ ਹੈਗੇ ਆ, ਪਰ ਉਹ ਭਾਵੇਂ ਥੋੜ੍ਹੇ ਹੀ ਹੋਣ, ਉਹਨਾਂ ਦਾ ਕਿਹਾ ਜ਼ਰੂਰ ਥੋੜ੍ਹਾ ਜਿਹਾ ਮੰਨ ਲਿਆ ਕਰੋ, ਥੋੜ੍ਹਾ ਜਿਹਾ ਜ਼ਰੂਰ ਸਤਰਕ ਰਿਹਾ ਕਰੋ। ਇਹ ਨਾ ਹੋਵੇ ਕਿ ਕੋਈ ਲੁਕ ਛਿਪ ਕੇ ਤਰੀਕੇ ਜਿਹੇ ਦੇ ਨਾਲ ਤੁਹਾਡੇ ਵਿੱਚ ਹੀ ਆਣ ਕੇ ਵੜ ਜਾਵੇ, ਲੈ ਮੈਂ ਤਾਂ ਤੁਹਾਡਾ ਹੀ ਹਾਂ, ਮੈਂ ਤਾਂ ਤੁਹਾਡੇ ਵਾਸਤੇ ਸਾਰਾ ਕੁਝ ਕਰਨ ਲੱਗਾ।
ਹੁਣ ਜਿਵੇਂ ਅੱਜ ਕੱਲ੍ਹ ਆਹ 350 ਸਾਲਾ ਸ਼ਤਾਬਦੀ ਮਨਾਈ ਜਾ ਰਹੀ ਹੈ, ਧੰਨ ਗੁਰੂ ਤੇਗ ਬਹਾਦਰ ਮਹਾਰਾਜ ਦੀ ਸ਼ਹੀਦੀ ਸ਼ਤਾਬਦੀ। ਸਾਡੇ ਬਹੁਤ ਸਾਰੇ ਲੋਕਾਂ ਨੂੰ ਐਉਂ ਲੱਗਦਾ ਵੀ ਲੈ ਵੀ ਬਹੁਤ ਵਧੀਆ ਉਪਰਾਲਾ, ਸਰਕਾਰਾਂ ਵੀ ਉਪਰਾਲਾ ਕਰਨ ਡਈਆਂ ਨੇ। ਸਰਕਾਰਾਂ ਕੀ ਉਪਰਾਲਾ ਕਰਨ ਡਈਆਂ ਨੇ, ਉਹ ਪ੍ਰਚਾਰ ਕੀ ਰਹੇ ਨੇ, ਉਹਨੂੰ ਸਮਝਣ ਦੀ ਜ਼ਰੂਰਤ ਹੈ ਗੁਰੂ ਪਿਆਰਿਓ। ਭਾਵੇਂ ਪੰਜਾਬ ਦੀ ਸਰਕਾਰ, ਭਾਵੇਂ ਕੇਂਦਰ ਦੀ ਸਰਕਾਰ ਭਾਜਪਾ ਦੀ ਹੈ, ਉਹ ਗੁਰੂ ਤੇਗ ਬਹਾਦਰ ਮਹਾਰਾਜ ਨੂੰ ਹਿੰਦ ਦੀ ਚਾਦਰ, ਹਿੰਦ ਕੀ ਚਾਦਰ, ਇੱਦਾਂ ਜਿਹੜੀ ਉਹ ਕੁਰਬਾਨੀ ਆ ਨਾ, ਜਿਹੜੀ ਉਹ ਸ਼ਹਾਦਤ ਆ ਨਾ, ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੀ ਅਦੁੱਤੀ ਸ਼ਹਾਦਤ, ਉਹਨੂੰ ਥੱਲੇ ਲਿਆਣ ਕੇ ਸੁੱਟਿਆ ਜਾ ਰਿਹਾ। ਧਰਮ ਹੇਤ ਸਾਕਾ ਜਿਨ ਕੀਆ, ਧਰਮ ਦੀ ਖਾਤਰ ਉਹਨਾਂ ਨੇ ਸਾਕਾ ਕੀਤਾ, ਹਿੰਦ ਕੀ ਖਾਤਰ ਨਹੀਂ। ਹਿੰਦ ਦੀਆਂ ਜਿਹੜੀਆਂ ਹੱਦਾਂ ਸਰਹੱਦਾਂ ਨੇ ਅੱਜ ਜਿੱਦਾਂ ਦੀਆਂ ਹੈਗੀਆਂ ਨੇ, 47 ਵੇਲੇ ਵੀ ਨਹੀਂ ਸੀ ਇੱਦਾਂ ਦੀਆਂ, ਉਸ ਤੋਂ ਬਾਅਦ ਇਹ ਬਦਲ ਗਈਆਂ, ਉਸ ਤੋਂ ਬਾਅਦ ਤਬਦੀਲ ਹੋ ਗਈਆਂ, ਉਦੋਂ ਪਹਿਲਾਂ ਨਹੀਂ ਸੀ ਇੱਦਾਂ ਦੀਆਂ। ਤੇ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਵੇਲੇ ਇਸ ਹਿੰਦ ਦੀਆਂ ਹੱਦਾਂ ਸਰਹੱਦਾਂ ਇੱਦਾਂ ਦੀਆਂ ਸੀਗੀਆਂ। ਕੀ ਤੁਸੀਂ ਇਸ ਗੱਲ ਨਾਲ ਸਹਿਮਤ ਹੋ ਕਿ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੀ ਲਾਸਾਨੀ ਸ਼ਹਾਦਤ ਨੂੰ ਉਹ ਇੱਦਾਂ ਕਿਸੇ ਘੇਰੇ ਦੇ ਵਿੱਚ ਇੱਦਾਂ ਬੰਨ੍ਹ ਕੇ ਤੇ ਤੁਹਾਡੇ ਮੂਹਰੇ ਰੱਖ ਦੇਣ ਤੇ ਤੁਸੀਂ ਪ੍ਰਵਾਨ ਕਰ ਲਓ? ਪਰ ਉਹ ਰੱਖ ਰਹੇ ਆ। ਦੇਖੋ, ਜਿਹਨਾਂ ਨੂੰ ਠੀਕ ਲੱਗਦਾ ਹੈ ਉਹਨਾਂ ਨੂੰ ਕੋਈ ਨਹੀਂ ਸਮਝਾ ਸਕਦਾ ਵੀ ਠੀਕ ਹੀ ਆ, ਤਾਂ ਵੀ ਕੋਈ ਗੱਲ ਨਹੀਂ, ਠੀਕ ਹੀ ਆ। ਪਰ ਇਹ ਠੀਕ ਨਹੀਂ ਹੁੰਦਾ ਹੈਗਾ। ਇਹ ਉਹ ਵਾਰ ਹੁੰਦੇ ਆ ਜਿਹੜੇ ਸਦੀਆਂ ਤੱਕ ਤੁਹਾਡਾ ਪਿੱਛਾ ਨਹੀਂ ਛੱਡਦੇ ਹੁੰਦੇ ਆ। ਇਸ ਕਰਕੇ ਜਾਗਰੂਕ ਰਹਿਣ ਦੀ ਜ਼ਰੂਰਤ ਹੁੰਦੀ ਹੈ। ਬਹੁਤ ਸਾਰੇ ਲੋਕ ਜਾਗਰੂਕ ਹੈਗੇ ਆ। ਸੋ ਮੈਂ ਇਹ ਗੱਲ ਇਸ ਕਰਕੇ ਕੀਤੀ ਹੈ ਵੀ ਉਹ ਇਸ ਤਰੀਕੇ ਦੇ ਨਾਲ ਤੁਹਾਡੇ ਤੇ ਲੁਕਵੇਂ ਵਾਰ ਕਰਦੇ ਆ। ਜਿਹੜੇ ਲੁਕਵੇਂ ਵਾਰ ਹੁੰਦੇ ਆ ਨਾ, ਅਪਰਾਧੀ ਦੂਣਾ ਨਿਵੈ। ਤੁਹਾਨੂੰ ਲੱਗਦਾ ਕਿ ਬੜੇ ਸਤਿਕਾਰ ਦੇ ਨਾਲ ਉਹ ਸਾਰਾ ਕੁਝ ਕਰਦੇ ਪਏ ਆ, ਉਹ ਗੁਰੂ ਸਾਹਿਬ ਜੀ ਦਾ, ਸਾਡੇ ਗੁਰੂ ਸਾਹਿਬ ਜੀ ਦਾ ਬਹੁਤ ਜ਼ਿਆਦਾ ਸਤਿਕਾਰ ਕਰਦੇ ਆ। ਸਤਿਕਾਰ ਨਹੀਂ, ਸ਼ਹਾਦਤ ਉਹਦੇ ਨਾਲ ਤਾਂ ਫਿਰ ਨਾ ਮਨਾਈ ਚੰਗੀ। ਜੇ ਤੁਸੀਂ ਗਲਤ ਇਤਿਹਾਸ ਤੱਥਾਂ ਨੂੰ ਤੋੜ ਮਰੋੜ ਕੇ ਜੇ ਦੁਨੀਆ ਦੇ ਸਾਹਮਣੇ ਰੱਖਣਾ, ਸਾਡੇ ਪਰਿਵਾਰ ਕਈ ਵਾਰ ਸਮਝਦੇ ਹੀ ਨਹੀਂ ਹੈਗੇ। ਸਾਨੂੰ ਵੀ ਲੱਗਦਾ ਕਿ ਨਹੀਂ ਨਹੀਂ, ਬਹੁਤ ਸ਼ਰਧਾ ਦੇ ਨਾਲ ਮਨਾ ਰਹੇ ਆ। ਅਰੇ ਸ਼ਰਧਾ ਦੇ ਨਾਲ ਨਹੀਂ, ਗੁਰੂ ਸਾਹਿਬ ਜੀ ਸੁਚੇਤ ਕਰਦੇ ਆ, ਅਪਰਾਧੀ ਦੂਣਾ ਨਿਵੈ, ਜੋ ਹੰਤਾ ਮਿਰਗਾਹੇ ਸੀਸ ਨਿਵਾਇ, ਕਿਆ ਥੀਐ ਜਾ ਹਿਰਦੈ ਕੁਸੁੱਧੇ। ਆ ਉਹਨਾਂ ਦੇ ਇਰਾਦੇ ਤਾਂ ਇੱਦਾਂ ਦੇ ਉਹਨਾਂ ਦੇ, ਜੇ ਉਹਨਾਂ ਦੇ ਇਰਾਦੇ ਇੱਦਾਂ ਨਾ ਹੋਣ, ਜੇ ਸੱਚਮੁੱਚ ਤੁਹਾਨੂੰ ਲੱਗਦਾ ਹੋਵੇ ਵੀ ਨਹੀਂ ਨਹੀਂ ਬੜੀ ਇੱਜ਼ਤ ਵਾ, ਬੜੀ ਕਦਰ ਕਰਦੇ ਆ, ਬੜਾ ਅਹਿਸਾਨ ਮੰਨਦੇ ਆ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ, ਤਾਂ ਗੁਰੂ ਪਿਆਰਿਓ, ਜੇ ਉਹ ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ ਸੱਚਮੁੱਚ ਸੱਚਮੁੱਚ ਅਹਿਸਾਨ ਮੰਨਦੇ ਹੋਣ ਤੇ ਤੁਹਾਡੇ ਬੰਦੀ ਸਿੰਘ ਜਿਹੜੇ ਉਹਨਾਂ ਨੇ ਵਾਅਦੇ ਕੀਤੇ ਸੀਗੇ ਕਿ ਰਿਹਾ ਕਰਾਂਗੇ, ਵਾਅਦੇ ਕਰਕੇ ਫਿਰ ਵਾਅਦੇ ਵਫਾ ਨਹੀਂ ਹੁੰਦੇ ਹੈਗੇ ਉਹਨਾਂ ਦੇ, ਮੁੱਕਰ ਜਾਂਦੇ ਆ, ਫਿਰ ਇੰਜ ਨਾ ਕਰਦੇ ਉਹ। ਜੇ ਸੱਚਮੁੱਚ ਮਨੋਂ ਉਹ ਸਾਫ਼ ਸੁਥਰੇ ਹੁੰਦੇ ਤਾਂ ਬੰਦੀ ਸਿੰਘ ਅੱਜ ਜੇਲ੍ਹਾਂ ਚੋਂ ਬਾਹਰ ਹੁੰਦੇ। ਜੇ ਉਹ ਸੱਚਮੁੱਚ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੀ ਲਾਸਾਨੀ ਸ਼ਹਾਦਤ ਦਾ ਅਹਿਸਾਨ ਮੰਨਦੇ ਹੋਣ ਤਾਂ ਫਿਰ ਕੱਲ੍ਹ ਅੱਜ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦਾ, ਫਿਰ ਅੱਜ ਯੂਨੀਵਰਸਿਟੀ ਦੇ ਵਾਸਤੇ ਆ ਬਿੱਲ, ਫਿਰ ਤੁਹਾਡੇ ਕੋਲੋਂ ਇੱਦਾਂ ਦੇ ਤੁਹਾਡੇ ਮੂਹਰੇ ਬਿੱਲ ਇੱਦਾਂ ਦੇ ਨਾ ਲੈ ਕੇ ਆਉਣ, ਫਿਰ ਤੁਹਾਡੇ ਕੋਲੋਂ ਤੁਹਾਡਾ ਚੰਡੀਗੜ੍ਹ ਨਾ ਖੋਹਣ, ਫਿਰ ਇੰਜ ਦੀਆਂ ਗੱਲਾਂ ਉਹ ਨਾ ਕਰਨ। ਉੱਧਰ ਦਿਹਾੜੇ ਮਨਾਏ ਜਾ ਰਹੇ ਆ, ਇੱਧਰਲੇ ਪਾਸੇ ਸਾਰਾ ਕੁਝ ਸਾਨੂੰ ਤਾਂ ਵੀ ਸਮਝ ਨਹੀਂ ਆਉਂਦੀ ਹੈਗੀ, ਫਿਰ ਸਾਨੂੰ ਕੋਈ ਨਹੀਂ ਸਮਝਾ ਸਕਦਾ ਹੈਗਾ। ਇਸੇ ਕਰਕੇ ਉਹ ਸਾਰਾ ਕੁਝ ਕਰਦੇ ਆ ਵੀ ਸਾਨੂੰ ਸਮਝ ਨਾ ਆਵੇ।
ਪਰ ਜਾਗਰੂਕ ਜਿਹੜੇ ਸਿਰ ਹੈਗੇ ਆ, ਉਹਨਾਂ ਨੂੰ ਸਮਝ ਆਉਂਦੀ ਆ ਸਾਰੀ, ਔਰ ਉਹਨਾਂ ਨੂੰ ਇਹ ਵੀ ਪਤਾ ਹੈਗਾ ਵੀ ਅਸੀਂ ਆਪਣਾ ਮੇਨ sangharsh ਜਿਹੜਾ ਹੈਗਾ ਆ ਉਹ ਕਿੱਥੇ ਕੁ ਲੜਨਾ ਹੈਗਾ ਔਰ ਉਹ ਕਾਹਦੇ ਵਾਸਤੇ ਲੜਨਾ, ਕੇਵਲ ਪੰਜਾਬ ਯੂਨੀਵਰਸਿਟੀ chandigarh ਵਾਸਤੇ ਜਾਂ ਕੇਵਲ save chandigarh, ਕੇਵਲ chandigarh ਬਚਾਉਣ ਦੇ ਵਾਸਤੇ। ਦੇਖੋ, ਇਹ ਸਾਰਾ ਕੁਝ ਵੀ ਕਰਨਾ ਜ਼ਰੂਰੀ ਹੈ, ਪਰ ਉਹਨਾਂ ਨੂੰ ਪਤਾ ਹੈਗਾ ਕਿ ਸਾਡੇ ਸਾਰਿਆਂ ਮਸਲਿਆਂ ਦਾ ਹੱਲ ਇੱਕੋ ਹੀ ਇੱਕ ਆ ਔਰ ਜਿੱਥੇ ਪਿਆ ਹੋਇਆ ਜਿੱਦਾਂ ਹੋਣਾ ਹੈਗਾ ਉੱਦਾਂ ਹੀ ਹੋਣਾ ਹੈਗਾ। ਉਹਨਾਂ ਨੂੰ ਪਤਾ ਇਸ ਗੱਲ ਦਾ। ਸੋ ਫੈਸਲਾ ਆਮ ਲੋਕਾਂ ਨੇ ਕਰਨਾ, ਪੰਜਾਬੀਆਂ ਨੇ ਕਰਨਾ ਕਿ ਉਹਨਾਂ ਵੱਲੋਂ ਜਿਹੜੇ ਤੁਹਾਡੇ ਮੂਹਰੇ ਇੱਦਾਂ ਵੱਖ-ਵੱਖ ਤਰ੍ਹਾਂ ਦੇ ਮਸਲੇ ਸੁੱਟੇ ਜਾਂਦੇ ਆ ਵੀ ਤੁਸੀਂ ਉਹਨਾਂ ਮਸਲਿਆਂ ਵਾਲੇ ਜਾਲ ਦੇ ਵਿੱਚ ਫਸ ਕੇ ਉੱਥੇ ਹੀ ਉਲਝੇ ਰਹਿਣਾ, ਇੱਕ ਇੱਕ ਤਾਣੀ ਨੂੰ ਖੋਲ੍ਹਦੇ ਰਹਿਣਾ, ਉਹ ਵੀ ਖੁੱਲ੍ਹਣੀ ਨਾਲ ਨਾਲ, ਪਰ ਫੈਸਲਾ ਤੁਸੀਂ ਕਰਨਾ ਕਿ ਮੇਨ ਜਿਹੜਾ ਧਿਆਨ ਹੈਗਾ ਉਹ ਉੱਧਰਲੇ ਪਾਸੇ ਰੱਖਣਾ ਵੀ ਸਾਡੇ ਕਦੀ ਰਾਜ ਹੁੰਦੇ ਸੀਗੇ। ਮੈਂ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਜੀ ਵਾਲੇ ਰਾਜ ਭਾਗ ਦੀ ਗੱਲ ਕਰਦਾ, ਜਿਹੜਾ ਇਸ ਧਰਤੀ ਦੇ ਉੱਪਰ ਕਦੀ ਹੁੰਦਾ ਸੀ, ਜਿਹੜਾ ਨਹੀਂ ਰਿਹਾ। ਹਾਲਾਤ ਬਦਲ ਗਏ, ਸਮੇਂ ਬਦਲ ਗਏ। ਉੱਦਾਂ ਦੇ ਰਾਜ ਭਾਗ ਦੀ ਸਥਾਪਤੀ ਦੇ ਵਾਸਤੇ ਜਿਹੜੇ ਗੁਰੂ ਪਿਆਰੇ ਸਿੱਖ ਪੰਜਾਬ ਦੇ ਲੋਕ ਭਾਵੇਂ ਦੁਨੀਆ ਦੇ ਕਿਸੇ ਵੀ ਕੋਨੇ ਦੇ ਵਿੱਚ ਕਿਉਂ ਨਾ ਬੈਠੇ ਹੋਏ ਹੋਣ, ਕੌਣ ਨਹੀਂ ਚਾਹੁੰਦਾ ਹੈਗਾ ਵੀ ਉੱਦਾਂ ਦੇ ਰਾਜ ਭਾਗ ਸਥਾਪਿਤ ਹੋਣ। ਸੋ ਉਸ ਕਿਸਮ ਦੇ ਰਾਜ ਭਾਗ, ਜਿਸ ਰਾਜ ਭਾਗ ਦੇ ਵਿੱਚ ਕਿਸੇ ਦਾ ਜ਼ਬਰੀ ਧਰਮ ਤਬਦੀਲ ਨਹੀਂ ਕੀਤਾ ਗਿਆ, ਜਿਸ ਰਾਜ ਦੇ ਵਿੱਚ ਕਿਸੇ ਦੇ ਧਾਰਮਿਕ ਸਥਾਨ ਨੂੰ ਢਹਿ ਢੇਰੀ ਨਹੀਂ ਕੀਤਾ ਗਿਆ, ਜਿਸ ਰਾਜ ਦੇ ਵਿੱਚ ਕਿਸੇ ਦਾ ਜ਼ਬਰ ਜ਼ਨਾ ਨਹੀਂ ਹੋਇਆ, ਜਿਸ ਰਾਜ ਦੇ ਵਿੱਚ ਕਿਸੇ ਨੂੰ ਫਾਂਸੀ ਨਹੀਂ ਹੋਈ, ਕਿਸੇ ਨੇ ਬਗਾਵਤ ਨਹੀਂ ਕੀਤੀ, ਕਿਉਂਕਿ ਬਗਾਵਤ ਕਰਨ ਦੀ ਜ਼ਰੂਰਤ ਹੀ ਨਹੀਂ ਪਈ। ਕਿਉਂ ਨਹੀਂ ਪਈ ਜ਼ਰੂਰਤ? ਕਿਉਂਕਿ ਰਾਜ ਪ੍ਰਬੰਧ ਹੀ ਬਹੁਤ ਵਧੀਆ ਸੀਗਾ। ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਜੀ ਵਾਲੇ ਰਾਜ ਭਾਗ ਨੂੰ ਦੁਨੀਆ 'ਚ ਚੇਤੇ ਕਰਦੀ ਹੈ ਤਾਂ ਕਰਕੇ। ਉੱਥੇ ਜਿੱਥੇ ਗੁਰੂ ਘਰ ਉਸਾਰੇ ਗਏ, ਉੱਥੇ ਮੰਦਿਰ ਵੀ ਉਸਾਰੇ ਗਏ, ਮਸਜਿਦ, ਉੱਥੇ ਸਕੂਲ ਵੀ, ਇੰਨਾ ਵਧੀਆ ਰਾਜ ਸੀਗਾ ਉਹ। ਉੱਥੇ ਕੁਛ ਨਹੀਂ ਵਿਤਕਰਾ ਹੋਇਆ ਕਿਸੇ ਦੇ ਨਾਲ। ਸਿੱਖ ਉਦੋਂ ਵੀ ਘੱਟ ਗਿਣਤੀ ਵਿੱਚ ਹੀ ਸੀਗੇ। ਕੌਣ ਨਹੀਂ ਚਾਹੁੰਦਾ ਇੱਦਾਂ ਦਾ ਰਾਜ ਪ੍ਰਬੰਧ? ਸੋ ਇੰਨੀ ਕੁ ਮੇਰੀ ਗੱਲਬਾਤ ਆ ਜੀ। ਮੈਨੂੰ ਤਾਂ ਇਹੀ ਲੱਗਦਾ ਹੈਗਾ ਕਿ ਉਹਨਾਂ ਦਾ ਮੁੱਖ ਏਜੰਡਾ ਜਿਹੜਾ ਮੈਂ ਪਹਿਲਾਂ ਸ਼ੁਰੂ ਵਿੱਚ ਆਖਿਆ ਉਹੀ ਹੈ। ਆਹ ਜਿਹੜੇ ਪਤਾ ਉਹਨਾਂ ਨੂੰ ਵੀ ਹੈਗਾ ਕਿ ਨਾ ਆਪਾਂ ਕਿਸਾਨੀ ਕਾਨੂੰਨ ਇਹਨਾਂ 'ਤੇ ਲੱਦੇ ਆ ਜਿਹੜੇ, ਵੀ ਨਾ ਹੀ ਐ ਕਰ ਪਾਉਣਾ ਆ, ਇਹਨਾਂ ਨੇ ਵਾਪਸ ਕਰਵਾਈ ਲੈਣਾ ਆ। ਨਾ ਉਹਨਾਂ ਨੂੰ ਇਹ ਪਤਾ ਹੈਗਾ ਵੀ chandigarh ਪੰਜਾਬ ਯੂਨੀਵਰਸਿਟੀ, ਉਹ ਵੀ ਪਤਾ ਉਹਨਾਂ ਨੂੰ, chandigarh ਦੇ ਬਾਰੇ ਵੀ ਪਤਾ ਵੀ ਆਪਾਂ ਇਹਨਾਂ ਕੋਲ ਨਹੀਂ, ਪਰ ਉਹਨਾਂ ਨੇ ਤੁਹਾਡੇ ਮੂਹਰੇ ਮਸਲੇ ਇੱਦਾਂ ਖਿਲਾਰਨੇ ਆ, ਹੋਰ ਵੀ ਕੱਲ੍ਹ ਨੂੰ ਖਿਲਾਰ ਸਕਦੇ ਆ ਤੁਹਾਡੇ ਮੂਹਰੇ। ਐਵੇਂ ਹੀ ਆਪਣੇ ਦਿਮਾਗ ਦੇ ਉੱਪਰ ਬਾਹਲਾ ਬੋਝ ਨਾ ਪਾ ਲਿਓ ਵੀ ਆਪਾਂ ਕਿਹੜੇ ਕਿਹੜੇ ਮਸਲੇ ਦੇ ਨਾਲ ਲੜਾਂਗੇ। ਹਰ ਇੱਕ ਮਸਲੇ ਦੇ ਨਾਲ ਤੁਹਾਨੂੰ ਦੋ ਚਾਰ ਹੋਣਾ ਹੀ ਪੈਣਾ ਹੈਗਾ, ਪਰ ਮੇਨ ਧਿਆਨ ਤੁਹਾਨੂੰ ਜਿੱਥੇ ਰੱਖਣ ਦੀ ਜ਼ਰੂਰਤ ਹੈ ਉੱਥੇ ਹੀ ਰੱਖਣਾ ਪਊਗਾ, ਜਿੱਥੋਂ ਤੁਹਾਡਾ ਉਹ ਧਿਆਨ ਭਟਕਾਉਣਾ ਚਾਹੁੰਦੇ ਆ। ਬਸ ਮੈਨੂੰ ਤਾਂ ਇੰਨੀ ਕੁ ਸਮਝ ਆਉਂਦੀ ਹੈ। ਬਾਕੀ ਤੁਸੀਂ ਆਪਣੀ ਰਾਏ ਦੇਣ ਦੀ ਜ਼ਰੂਰ ਕੋਸ਼ਿਸ਼ ਕਰਿਓ ਕਿ ਤੁਹਾਨੂੰ ਕੀ ਸਮਝ ਆਉਂਦਾ ਆ ਜਦੋਂ ਤੁਹਾਡੇ ਮੂਹਰੇ ਇੱਦਾਂ ਆਏ ਦਿਨ ਮਸਲੇ ਰੱਖਦੇ ਆ। ਇਸ ਗੱਲ ਦੀ ਵੀ ਪਰਵਾਹ ਨਹੀਂ ਕਰਦੇ ਕਿ ਅਸੀਂ ਵੋਟਾਂ ਲੈਣੀਆਂ, ਅਸੀਂ ਪੰਜਾਬ ਦੇ ਲੋਕਾਂ ਦੀ ਹਮਦਰਦੀ ਲੈਣੀ ਆ, ਇਸ ਗੱਲ ਦੀ ਵੀ ਪਰਵਾਹ ਨਹੀਂ ਕਰਦੇ। ਮੈਨੂੰ ਤਾਂ ਆਹੀ ਲੱਗਦਾ ਇਸੇ ਕਰਕੇ ਪਰਵਾਹ ਨਹੀਂ ਕਰਦੇ ਹੈਗੇ ਉਹ, ਕਿਉਂਕਿ ਉਹਨਾਂ ਨੇ ਸਰਕਾਰ ਨਹੀਂ ਬਣਾਉਣੀ ਹੈਗੀ। ਉਮੀਦ ਕਰਦਾ ਕਿ ਤੁਸੀਂ ਵੀ ਆਪਣੀ ਰਾਏ ਦੇਣ ਦੀ ਜ਼ਰੂਰ ਕੋਸ਼ਿਸ਼ ਕਰੋਗੇ ਕਿ ਤੁਹਾਨੂੰ ਕੀ ਲੱਗਦਾ ਹੈ। ਬਹੁਤ ਬਹੁਤ ਧੰਨਵਾਦ।